ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਲੂ ਵਾਲੀਏ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਦੋਸਤੋ। ਕਾਮਲ ਵਾਲਾ ਪਿੰਡ ਥੋੜੀ ਦੂਰੀ ਤੇ ਨਾਲ ਆਛੀ ਕੇ, ਮਾਛੀ ਕੇ, ਜੱਲੇ ਵਾਲਾ, ਬੂਟੇ ਵਾਲਾ ਤੇ ਫਤਿਹਗੜ੍ਹ ਸਭਰਾ ਪਿੰਡ ਥੋੜੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੱਲੂ ਵਾਲੀਏ ਵਿੱਚ ਕਰਨੀ ਹੈਗੀ ਆ ਦੋਸਤੋ। ਤੇ ਹਮਦ ਵਾਲਾ ਹਥਾੜ ਪਿੰਡ ਵੀ ਬਿਲਕੁਲ ਨੇੜੇ ਆ। ਤੇ ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ। ਤੇ ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਕਾਫੀ ਦਿਖਾਏ ਆ। ਕੋਈ ਅੱਠ ਅੱਠ ਸੱਤ ਸੱਤ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਆਪਾਂ ਤੁਹਾਨੂੰ ਟੋਟਲ ਜਿਹੜੀਆਂ ਅੱਠ ਮੱਝਾਂ ਦੇ ਬਿਲਕੁਲ ਦੇ ਵਿੱਚੋਂ ਪੰਜ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਤਿੰਨ ਗੱਭਣ ਨੇ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ, ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਵੈਰਾਈਟੀ ਤੁਹਾਨੂੰ ਮਿਲੂਗੀ। ਜਿੱਦਾਂ ਕਿ ਮੋਹਰਾ ਵਾਲੀਆਂ ਝੋਟੀਆਂ ਥੋੜ੍ਹੀਆਂ ਜਿਹੀਆਂ ਕ੍ਰੋਸ ਵਿੱਚ ਵੀ ਹੋਣਗੀਆਂ, ਬਾਕੀ niliravi ਦੇ ਨੀਲੀ ਦੇ ਨਗੀਨੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਹੋਣਗੇ, ਜਿਹੜੇ ਵੀਰ ਵੀ ਵੀਰ ਸਾਹਿਬ ਦੇ ਨਾਲ ਜੁੜੇ ਨੇ, ਪੂਰੀ ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਲਵਾਂਗੇ, ਚਾਹੇ ਇਹਨਾਂ ਮੱਝਾਂ ਦੀ ਆ। ਤੇ ਇੱਕ ਚੰਗਾ ਖਾਸਾ ਸ਼ੌਂਕ ਜਿਹੜਾ ਹੈਗਾ ਦੋਸਤੋ ਘੋੜਿਆਂ ਦੇ ਵਿੱਚ ਵੀ ਵੀਰ ਦਾ ਹੈਗਾ। ਸੋ ਘੋੜਿਆਂ ਦੇ ਵਿੱਚ ਦੋਸਤੋ ਕਿਹੜੀ ਕਿਹੜੀ ਬਲੱਡ ਲਾਈਨ ਦੇ ਘੋੜੇ ਆ ਵੀਰ ਹੁਣਾਂ ਦੇ ਕੋਲ, ਇਹ ਪਹਿਲਾਂ ਕਾਫੀ ਹੋਰ ਚੈਨਲਾਂ ਦੇ ਉੱਪਰ ਵੀਡੀਓ ਵੀ ਪਈਆਂ ਨੇ। ਤੇ ਅੱਜ ਤੁਹਾਨੂੰ ਇਸ ਕਵਰੇਜ ਦੇ ਵਿੱਚ ਦੋਸਤੋ ਮੱਝਾਂ ਦੇ ਨਾਲ ਨਾਲ ਜਿਹੜੇ ਆ ਦੋ ਘੋੜੇ ਵੀ ਵੀਰ ਨੇ ਸੇਲ ਕਰਨੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਕਿਹੜੀ ਬਲੱਡ ਲਾਈਨ ਦੇ ਵਿੱਚ ਨੇ, ਕੀ ਪਿਛੋਕੜ ਆ, ਕਿੰਨੀ ਉਮਰ ਆ ਤੇ ਕੀ ਗੱਲਾਂ ਬਾਤਾਂ ਨੇ। ਸੋ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ, ਵੀਰ ਸਾਹਿਬ ਦੇ ਨਾਲ ਪੁੱਛ ਲੈਂਦੇ ਆ ਕੀ ਡਿਟੇਲ ਆ। ਅੱਜ ਦੋਸਤੋ ਪੱਚੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ, ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ ਹੈ। ਆਓ ਲੈਂਦੇ ਆ ਜਾਣਕਾਰੀ ਵੀਰ ਸਾਹਿਬ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਜੀ ਸਾਹਿਬ ਜੀ ਠੀਕ ਠਾਕ?
ਬਹੁਤ ਵਧੀਆ ਜੀ, ਮੇਰਾ ਮਾਲਕ। ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਹੇ ਆ ਜੀ, ਬਹੁਤ ਜ਼ਿਆਦੀਆਂ ਵੀਡੀਓ ਪਾਈਆਂ ਅੱਗੇ ਤੁਸੀਂ।
ਹਾਂਜੀ ਹਾਂਜੀ।
ਤੇ ਗੱਲ ਐਵੇਂ ਆ ਜੀ, ਜਿਹੜੇ ਮੇਰੇ ਵੀਰ ਅੱਗੇ ਵੀ ਮੇਰੇ ਨਾਲ ਜੁੜੇ ਸੀ, ਮੇਰੇ ਗਾਹਕ ਸੱਜਣ ਬਹੁਤ ਜ਼ਿਆਦੇ ਸੀ, ਉਹ ਆਪਣੇ ਪਹਿਲਾਂ ਮੈਂ ਸੁਰ ਸਿੰਘ ਦੇ ਵਿੱਚ ਸਾਂ ਪਿੰਡ ਦੇ, ਉੱਥੇ ਵਪਾਰ ਕਰਦਾ ਹਾਂ ਜੀ, ਸੁਰ ਸਿੰਘ ਵਾਲੇ ਆਪ।
ਹੂੰ ਸੁਰ ਸਿੰਘ ਆਪਣਾ ਉਧਰ ਫਿਰੋਜ਼ਪੁਰ ਰੋਡ।
ਹਾਂਜੀ ਹਾਂਜੀ, ਫਿਰੋਜ਼ਪੁਰ ਰੋਡ ਤੇ ਜੀ।
ਹਾਂਜੀ
ਉਹ ਵੀਰਾਂ ਨੂੰ ਫਿਰ ਮੈਂ ਇੱਥੇ ਪੈਲੀ ਲੈ ਲਈ ਜੀ, ਮੱਲੂ ਵਾਲੀ ਆਪਾਂ ਪੈਲੀ ਲਈ ਆ ਜੀ।
ਜੀ।
ਇਹ ਇਸ ਕਰਕੇ ਜੀ ਵੀਡੀਓ ਬਹੁਤ ਪਾਈਆਂ ਵੀ ਮੇਰੇ ਸੱਜਣ ਜਿਹੜੇ ਖਰਾਬ ਨਾ ਹੋਣ, ਪਰ ਜਿਹੜੇ ਬੰਦੇ ਆਪਣੇ ਘਰੇ ਬੈਠੇ ਉਹ ਕਹਿੰਦੇ ਵੀ ਗਾਹਕ ਤੇਰਾ ਬਹੁਤ ਖਰਾਬ ਹੁੰਦਾ, ਉੱਥੇ ਗਾਹਕ ਬਹੁਤ ਜ਼ਿਆਦਾ ਆਉਂਦੇ ਆ।
ਹੂੰ ਹੂੰ ਜੀ
ਤੇ ਇਸ ਕਰਕੇ ਮੈਂ ਆਪਦੇ ਵੀਰਾਂ ਨੂੰ ਬੇਨਤੀ ਕਰਦਾ ਵੀ ਵੀਰੋ, ਮੈਂ ਸਾਹਿਬ ਸਿੰਘ ਬੋਲਦਾ ਵੀ ਤੁਹਾਨੂੰ ਬਹੁਤ ਚੰਗੀਆਂ ਚੰਗੀਆਂ ਵੀਰੇ ਆਪਦੇ ਵੱਲੋਂ ਤੁਹਾਨੂੰ ਅੱਗੇ ਵੀ ਮੇਰਾ ਪਤਾ ਵੀ ਵੀਰ ਜੀ ਮੈਂ ਗੱਲ ਓਨੀ ਕਰਦਾ ਹੁੰਦਾ ਜਿੰਨੀ ਹੋਵੇ, ਜਿੰਨੀ ਮਾਲਕ ਦੱਸੇ ਮਗਰੋਂ।
ਜੀ ਹੂੰ ਹੂੰ ਸਹੀ ਹੈ।
ਮੈਂ ਕਦੀ ਵੀ ਝੂਠ ਮਾਰ ਕੇ ਨਹੀਂ ਵੀ ਜੇ ਦਸ ਕਿਲੋ ਕਿਸੇ ਨੇ ਦੱਸਿਆ ਤੇ ਮੈਂ ਪੰਦਰਾਂ ਦੱਸੂ।
ਹੂੰ ਹੂੰ
ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਸਾਡਾ ਵੀਰ ਝੂਠ ਨਹੀਂ ਮਾਰਦਾ, ਸੱਚਾਈ ਦੱਸਣੀ ਆ।
ਹੂੰ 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 ਬਿਲਕੁਲ ਜੀ।
ਗਾਹ ਤੁਹਾਡੇ ਕਰਮ ਆ, ਮੇਰੇ ਕਰਮ ਆ।
ਅੱਛਾ ਵੀਰ ਸਾਹਿਬ, ਹੁਣ ਪੰਜ ਮੱਝਾਂ ਆਪਣੇ ਕੋਲ ਤਾਜ਼ੀਆਂ ਸੂਈਆਂ, ਤਿੰਨ ਗੱਭਣ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਸ਼ੁਰੂਆਤ ਕਰ ਲਈਏ ਨਾਲ ਦੀ ਨਾਲ ਫਿਰ।
ਹਾਂਜੀ, ਕਰ ਲਓ ਜੀ, ਕਰ ਲਓ।
ਪਹਿਲੇ ਨੰਬਰ ਤੇ ਆ ਜਾਓ। ਇਹ niliravi ਦੇ ਵਿੱਚ ਆ ਗਈ ਹੈ ਜੀ, ਟੇਢੇ ਕੱਟ ਦੇ ਵਿੱਚ।
ਇਹ ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਆ?
ਇਹ ਵੇਖੋ ਜੀ, ਸਾਨੂੰ ਦੂਜਾ ਸੂਆ ਦੱਸਿਆ ਜੀ ਉਹਨਾਂ ਨੇ ਝੋਟੀ ਦਾ, ਤੇ ਪਹਿਲੇ ਸੂਏ ਉਹਨਾਂ ਨੇ ਕਿਹਾ ਲੇਵਾ ਥੋੜ੍ਹਾ ਜਿਹਾ ਘੱਟ ਵਿਖਾਉਂਦੀ ਸੀ, ਪਰ ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਕੱਢਿਆ ਜੀ।
ਹਾਂਜੀ, ਓਕੇ,
ਤੇ ਐਤਕੀ ਉਹਨਾਂ ਨੇ ਦੂਜਾ ਦੱਸਿਆ, ਪਰ ਮੈਂ ਨਾ ਚਲੋ ਦੂਜਾ ਨਹੀਂ, ਜੇ ਤੀਜਾ ਹੋਊਗਾ ਜੀ ਵੱਧ ਤੋਂ ਵੱਧ, ਇਹ ਤੋਂ ਜ਼ਿਆਦਾ ਨਹੀਂ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ।
ਬਾਹਰ ਨੂੰ ਕੱਢ ਮੈਂ ਬਾਹਰ ਨੂੰ
ਆ ਇਹਨੂੰ ਮੋੜ ਦਿਓ। ਹਾਂਜੀ, ਇਹਨੂੰ ਕੱਢ ਦਿਓ। ਲਓ ਵੀ ਦੋਸਤੋ, ਹਾਈਟ ਕੱਦ ਵੱਡੇ ਦੇ ਵਿੱਚ ਆ, ਵੱਡੀ ਹਾਈਟ ਕੱਦ ਆ, ਜਿਵੇਂ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਦਿੱਖ ਜਿਹੜੀ ਮਾਲੀਆਂ ਵਰਗੀ ਆ, ਟੇਢੇ ਕੱਟ ਦੇ ਵਿੱਚ ਆ, ਬਿੱਲੀ ਮਨਕਣੀ ਅੱਖ ਆ, ਕਰੈਕਟਰ ਮਾਰਕਿੰਗ ਲੰਮੀ ਤੋਰ ਦੋ।
ਲੈ ਜਾ ਲੈ ਜਾ ਪਰਾਂ ਬੂਹੇ ਵੱਲ ਨੂੰ ਜਾ ਯਾਰ, ਕੀ ਕਰਦਾ
ਕਰੈਕਟਰ ਮਾਰਕਿੰਗ ਜਿਹੜੀ ਆ ਦੋਸਤੋ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਮਗਰਲੇ ਪੈਰ ਖੋਰ ਮਗਰਲੇ ਧੋਤੇ ਆ, ਪੂਛ ਉੱਪਰ ਤੱਕ ਵਾਈਟ ਆ। ਆਲਮੋਸਟ ਤਿਆਰੀ ਤੇ ਵੀ ਕਹਿ ਸਕਦੇ ਆ ਆਪਾਂ, ਤੇ ਹੋ ਸਕਦਾ ਵੀ ਇੱਕ ਇੱਕ ਦਿਹਾੜੀ ਕੋਈ ਇੱਕ ਦਾ ਡੰਗ ਕੱਢ ਵੀ ਸਕਦੀ ਆ, ਠੀਕ ਆ। ਤੇ ਚੌੜੀ ਰਾਜੀ ਫੁੱਲ ਬੜਾ ਫੁੱਲ ਬਰੀਡ ਦੇ ਵਿੱਚ, ਸੋ ਟੇਢੇ ਕੱਟ ਦੇ ਵਿੱਚ ਆ। ਜਿਹੜੇ ਵੀਰ ਪਾਰਖੂ ਆ, ਬਰੀਡ ਦੇ ਉੱਪਰ ਕੰਮ ਕਰਦੇ ਆ, ਨਾਰਮਲੀ ਉਹਨਾਂ ਨੇ ਚੀਜ਼ ਦੇਖ ਹੀ ਲੈਣੀ ਆ। ਸੋ ਚੰਗੀ ਸੇਵਾ ਜਿੱਥੋਂ ਵੀ ਆਈ ਆ ਵੀਰ ਸਾਹਿਬ ਦੇ ਕੋਲ, ਕਿਉਂਕਿ ਪਰਚੇਜ ਕਰਕੇ ਅੱਗੋਂ ਮਾਲ ਖਰੀਦਿਆ ਹੁੰਦਾ, ਜਿੱਥੋਂ ਵੀ ਆਈ ਆ ਚੰਗੀ ਸਾਂਭ ਸੰਭਾਲ, ਚੰਗੀ ਫਾਰਮਰ ਵੀਰ ਨੇ ਸੇਵਾ ਕੀਤੀ ਆ, ਪੂਰਾ ਮਿਹਨਤ ਲਾਈ ਜਿਹੜੀ ਆ ਦੋਸਤੋ ਝਲਕਾਂ ਮਾਰਦੀ ਹੋਈ ਨਜ਼ਰ ਆਉਂਦੀ ਆ, ਕਿਉਂਕਿ ਕੱਦ ਕਾਠ ਵੀ ਸੋਹਣਾ, ਚੌੜੀ, ਬੇਲ ਬੂਲ ਪੱਖੋਂ ਵੀ ਬਹੁਤ ਖੂਬਸੂਰਤ ਆ, ਲੰਬਾਈ ਪੂਰੀ ਆ, ਉਚਾਈ ਪੂਰੀ ਆ, ਥਣ ਭਾਂਡਾ ਬਹੁਤ ਸੋਹਣਾ, ਪੂਰੀ ਖਬਰਦਾਰ।
ਆ ਮੁਕਤਸਰ ਏਰੀਏ ਦੀ ਆ।
ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਸ਼ੌਂਕੀ ਵੀਰ ਆ ਜਿਹੜੇ ਚਾਹੁੰਦੇ ਆ ਵੀ ਯਾਰ niliravi ਦਾ ਪਸ਼ੂ ਜਦੋਂ ਨਿਕਲੇ ਤੇ ਜ਼ਰੂਰ ਖਰੀਦੀਏ। ਸੋ ਉਹਨਾਂ ਵੀਰਾਂ ਦੇ ਧਿਆਨ ਦੇ ਵਿੱਚ ਲਿਆਉਣੇ ਆ ਅੱਜ ਪਸ਼ੂ ਜਿੰਨੇ ਵੀ ਆ। niliravi ਦੀ ਦੋਸਤੋ ਬਿਲਕੁਲ ਟੇਢੇ ਕੱਟ ਦੇ ਵਿੱਚ, ਸਿੰਗੀ ਸੁੰਗੀ, ਫੇਸ ਕੁਆਲਿਟੀ, ਸ਼ਕੀਨੀ ਵਾਲੇ ਪਾਸਿਓਂ ਵੀ ਤੁਸੀਂ ਦੇਖੋ। ਆਹ ਲਓ ਜੀ। ਅੱਛਾ ਵੀਰ ਸਾਹਿਬ, ਚੰਗੀ ਆ ਝੋਟੀ ਓਵਰਆਲ ਜਿੰਨੀ ਆ, ਬਿਲਕੁਲ ਕਿਸੇ ਦੀ ਕੀਤੀ ਹੋਈ ਸੇਵਾ ਆਪਾਂ ਨਿੰਦ ਨਹੀਂ ਸਕਦੇ, ਸਲਾਹ ਸਕਦੇ ਵੀ ਬਹੁਤ ਖੂਬਸੂਰਤ, ਮਿਹਨਤ ਬਹੁਤ ਲਾਈ ਹੈ ਜਿੱਥੋਂ ਵੀ ਆਈ ਹੈ ਤੁਹਾਡੇ ਕੋਲ।
ਹਾਂਜੀ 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 ਹਾਂਜੀ
ਤੇ ਕੋਈ ਰਿਕਾਰਡ ਬਾਕੀ ਦੱਸਿਆ ਤਾਂ ਪਿੱਛੇ ਕੀ ਰਿਕਾਰਡ ਰਿਹਾ?
ਹਾਂਜੀ ਹਾਂਜੀ ਵੀਰ ਜੀ, ਉਹਨਾਂ ਨੇ ਤਾਂ ਇਹ ਦੱਸਿਆ ਵੀ ਅਸੀਂ ਪਹਿਲਣ ਦੇ ਥੱਲਿਓਂ ਦੇ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ, ਲੇਵਾ ਘੱਟ ਵਿਖਾਇਆ ਸੀ ਮਾੜਾ ਜਿਹਾ ਨੇ ਪਹਿਲੇ ਨੇ, ਪਰ ਦੁੱਧ ਇੰਨਾ ਦਿੱਤਾ ਜੀ।
ਹਾਂਜੀ, ਪਹਿਲਣ ਨੇ।
ਹਾਂਜੀ ਹਾਂਜੀ।
ਹੂੰ,
ਤੇ ਦੂਜੇ ਸੂਏ ਹੁਣ ਸੂਈ ਆ, ਮਤਲਬ ਸੂਣ ਵਾਲੀ ਆ, ਤਿਆਰ ਹੀ ਆ, ਤਿਆਰੀ ਆ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਸੋ ਬਾਕੀ ਕਈ ਵਾਰ ਦੋਸਤੋ ਨਾੜੀ ਦੁੱਧ ਹੁੰਦਾ, ਕਈ ਵਾਰ ਲੇਵੇ ਤੋਂ ਵੀਰ ਜੱਜਮੈਂਟ ਕਰ ਲੈਂਦੇ ਆ, ਉਸ ਉਹ ਹਿਸਾਬ ਕਿਤਾਬ ਉਹ ਸੋਚ ਸਮਝ ਤੁਹਾਡੀ ਆ, ਜਿੰਨੇ ਜਿਵੇਂ ਵੀ ਬਿਲਕੁਲ ਸੈਟਿੰਗ ਬੈਠੂਗੀ ਤੁਹਾਡੀ ਉਵੇਂ ਤੁਸੀਂ ਗੱਲ ਕਰ ਲਿਓ, ਠੀਕ ਆ।
ਹਾਂਜੀ ਹਾਂਜੀ
ਸੋ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ। ਹਾਂ ਲਓ ਜੀ।
ਹਾਂਜੀ। ਉਧਰਲੇ ਏਰੀਏ ਦੀ ਆ, ਰੋਡਿਆਂ ਵਾਲੇ ਸਾਹਣ ਤੋਂ ਗੱਭਣਾ ਗਾਂ ਫਿਰ।
ਅੱਛਾ ਜੀ,
ਹਾਂਜੀ, ਰੋਡਿਆਂ ਵਾਲੇ ਸਾਹਣ ਦੀ ਉਹਨਾਂ ਨੇ ਕਿਹਾ ਗੱਭਣਾ ਮੈਂ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਸਾਹਿਬ ਵੀਰ ਕੀ ਡਿਮਾਂਡ ਕਰਦੇ ਆ ਜੀ?
ਮੈਂ ਤਾਂ ਨਾ ਉਦੋਂ ਹੀ ਮੁੱਲ ਕਰਾਂਗੇ ਜੀ, ਮੌਕੇ ਤੇ ਹੀ ਕਰ ਦਿਆਂਗੇ। ਕੀ ਕਰ ਕਰ ਦਈਏ ਜੀ?
ਮੈਂ ਨਾ ਕਰ ਦੋ, ਕੋਈ ਗੱਲ ਨਹੀਂ, ਕਰ ਦੋ, ਦੱਸ ਦੋ, ਕੋਈ ਨਹੀਂ, ਸਾਰੇ ਭੈਣ ਭਰਾਵਾਂ ਨੂੰ, ਕਿਉਂਕਿ ਇੱਕ ਰਸਤਾ ਮਿਲ ਜੇ ਫੇਰ ਹੀ ਦੂਰੋਂ ਨੇੜੇ ਆਉਣਾ ਕਿਸੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ, ਠੀਕ।
ਹਾਂਜੀ, ਦੱਸ ਦੋ ਫਿਰ ਵੀ।
ਇਹਦਾ ਦੋ ਲੱਖ ਰੁਪਈਆ ਬਿਲਕੁਲ ਜਾਇਜ਼ ਕਰਦੇ ਆ ਜੀ ਮੁੱਲ ਆਪਾਂ।
ਦੋ ਲੱਖ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ, ਬਿਲਕੁਲ ਜਾਇਜ਼ ਆ।
ਬਾਕੀ ਮਾਣ ਤਾਣ ਛੋਟ ਛੱਪੇ ਹੋਣਗੇ ਜਿੰਨੇ ਵੀ ਵਿੱਚੋਂ ਗੁੰਜਾਇਸ਼ ਹੋਈ ਜ਼ਰੂਰ ਉਹਨੇ ਖੁੱਲ੍ਹ ਕੇ ਕਰਿਓ, ਠੀਕ ਆ।
ਹਾਂਜੀ ਹਾਂਜੀ। ਕੋਈ ਨਹੀਂ, ਕਰ ਦਿਆਂਗੇ ਜੀ, ਕਰ ਦਿਆਂਗੇ। ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਮੱਝ ਸੀਗੀ, ਦੋ ਲੱਖ ਦੀ ਕੀਮਤ ਵੀਰ ਸਾਹਿਬ ਨੇ ਦੱਸੀ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਨਾਲ ਦੀ ਨਾਲ ਹੀ ਆਪਾਂ ਮੱਝ ਕੱਢ ਲਿਆ ਕਰਨੀ ਆ, ਪੂਰੀ ਇਨਫੋਰਮੇਸ਼ਨ ਨਾਲੇ ਤੁਹਾਨੂੰ ਤੋਰ ਕੇ, ਕਿਉਂਕਿ ਮਾਲ ਜਿਹੜਾ ਦੋਸਤੋ ਕਾਫੀ ਆ ਤੇ ਕੱਲਾ ਕੱਲਾ ਪਸ਼ੂ ਬਾਹਰ ਤੁਹਾਨੂੰ ਕੱਢ ਕੇ ਤੋਰ ਕੇ ਪੂਰੀ ਕਰੈਕਟਰ ਮਾਰਕਿੰਗ, ਪੂਰੀ ਬਣਤਰ, ਪੂਰਾ ਸਟਰਕਚਰ ਤੁਹਾਨੂੰ ਦਿਖਾ ਦਿਆ ਕਰਾਂਗੇ। ਇੱਥੇ ਰੋਕ ਲਿਓ ਮਿੰਟ ਕੁ। ਆਹ ਲਓ ਜੀ, ਹਾਂ ਲਓ। ਅੱਛਾ ਵੀਰ ਸਾਹਿਬ, ਜਿਹੜੀ ਇਹ ਮੱਝ ਆ ਇਹ ਸੂਏ ਕਿੰਨਵੇਂ ਅੱਗੇ?
ਇਹ ਦੂਜੇ ਸੂਏ ਸੂਈ ਜੀ ਹੁਣ।
ਦੂਜੇ ਸੂਏ ਆ।
ਹਾਂਜੀ।
ਤੇ ਇਹਨੂੰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਵੱਧ ਤੋਂ ਵੱਧ ਇੱਕ ਹਫ਼ਤਾ ਹੋਇਆ ਜੀ। ਆਪਣੇ ਕੋਲ ਆਈ ਨੂੰ ਦੋ ਕੁ ਦਿਨ ਹੋਏ ਆ ਤੇ ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ। ਹਾਂਜੀ। ਹਾਂ, ਲਓ ਜੀ।
ਮਈਆਂ ਤਾਂ ਖੜਦੀਆਂ ਨੇ ਜੀ, ਮਹਾਂ ਐਤਕੀ ਇਕੱਠੀਆਂ ਕੀਤੀਆਂ, ਮੈਂ ਵੇਚਣੀਆਂ ਨਹੀਂ, ਐਤਕੀ ਵੀਡੀਓ ਪਾਉਣੀ ਆ।
ਠੀਕ ਆ।
ਹਾਂਜੀ ਹਾਂਜੀ।
ਅੱਛਾ, ਇੱਕ ਹਫ਼ਤੇ ਦੀ ਸੂਈ ਆ, ਬੱਚਾ ਮਗਰੇ ਦੇ?
ਇਹ ਕੱਟੀ ਆ ਜੀ ਬਹੁਤ ਚੰਗੀ ਸਾਹ ਦੀ, ਨੀਲੀ ਨੀਲੀ ਦੀ ਕੱਟੀ।
ਅੱਛਾ, ਨੀਲੀ ਦੀ ਕੱਟੀ ਆ। ਹਾਂਜੀ ਹਾਂਜੀ। ਇਹ ਸੋ ਦੋਸਤੋ ਇਹ ਬੱਚਾ ਨਹੀਂਗਾ, ਨੀਲੀ ਦੀ ਕੱਟੀ ਆ। ਮੈਂ ਤੁਹਾਨੂੰ ਦਿਖਾਊਂਗਾ ਇਹਦੀ ਕੱਟੀ, ਇੱਕ ਵਾਰੀ ਤੁਹਾਨੂੰ ਝੋਟੀ ਮੱਝ ਤੋੜ ਕੇ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਸੂਆ ਦੂਜਾ ਤੇ ਦੁੱਧ ਹੁਣ ਕਿੰਨਾ?
ਦੁੱਧ ਇਸ ਟਾਈਮ ਤੇ ਹੋਊਗਾ ਜੀ ਇਹਦੇ ਥੱਲੇ ਤੇਰਾਂ ਕਿਲੋ ਬੋਲਾ ਹੀ ਆ ਜੀ।
ਲਓ ਜੀ।
ਤੇਰਾਂ ਹੋਵੇ, ਚੌਦਾਂ ਹੋਵੇ, ਚੌਦਾਂ ਹੋਊਗਾ ਜੀ, ਮੈਂ ਤੇਰਾਂ ਹੀ ਦੱਸਦਾ, ਪਰ ਚੌਦਾਂ ਪੰਦਰਾਂ ਹੋਊਗਾ ਜੀ ਬੋਲਾ।
ਠੀਕ ਹੈ ਜੀ।
ਚੋਗਲ ਜਾਓ ਮੇਰੇ ਵੀਰ, ਜਿੰਨੇ ਮਿਲ ਜਾਣੀ ਦੋ ਟਾਈਮ।
ਅੱਛਾ ਵੀਰ ਸਾਹਿਬ, ਹੁਣ ਜਿਵੇਂ ਹਫ਼ਤੇ ਦੀ ਸੂਈ ਦੁੱਧ ਤੇ ਆ ਨਹੀਂ ਗਈ ਜੀ?
ਅਜੇ ਦੁੱਧ ਤੇ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਹੈ ਜੀ, ਝੋਟੀ ਦਊਗੀ।
ਅੱਛਾ ਜੀ।
ਹਾਂਜੀ।
ਲਓ ਜੀ, ਇੱਕ ਹਫ਼ਤੇ ਦੀ ਦੋਸਤੋ ਸੂਈ ਆ, ਭਾਂਡਾ ਵੇਖ ਕੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਚੌਰਸ ਲੇਵਾ, ਆਰਡਰ ਕੁਆਲਿਟੀ ਬਿਲਕੁਲ ਮੁੱਢ ਤੋਂ ਜਿਹੜਾ ਦੋਸਤੋ ਚੌਰਸ ਲੇਵਾ ਤੇ ਕੰਪੈਕਟ ਜਿਹਾ ਆਰਡਰ ਆ।
ਹੁਣ ਬਾਈ
ਜਿੱਦਾਂ ਆਪਾਂ ਨਾਰਮਲੀ ਇੱਕ ਐਚ ਐਫ ਬਰੀਡ ਵਾਲੀਆਂ ਵਹਿੜਾਂ ਨੂੰ ਦੋਸਤੋ ਦੇਖਦੇ ਆ, ਫਿਕਸ ਜਿਹੇ ਆਰਡਰ ਹੁੰਦੇ ਆ, ਸੋ ਆਰਡਰ ਫਿਕਸ ਦੇ ਵਿੱਚ ਆ।
ਰੱਖ ਲਾ, ਕੱਟ ਲਾ, ਰੱਖ ਲਾ। ਉਹ
ਆਹ ਦੇਖੋ ਜੀ, ਠੀਕ ਆ।
ਬਸ ਇੱਥੇ ਇੱਥੇ ਬੰਦ।
ਸੋ ਨਾਰਮਲ ਜੀ ਮਾਰਕਿੰਗ ਵਾਦਾ, ਮਗਰ ਕੱਟੀ ਆ, ਉਹ ਵੀ ਵੀਰ ਦੱਸ ਰਿਹਾ ਪਿੱਛੋਂ ਬਲੱਡ ਲਾਈਨ ਦੇ ਵਿੱਚ ਆ, ਜਿਹੜੇ ਪਿੱਛੇ ਚੰਗੇ ਮਾਲੀ ਨੇ, ਰੋਡਿਆਂ ਵਾਲੇ ਮਾਲੀ ਦੀ ਆ।
ਬਹੁਤ ਚੰਗੇ ਚੰਗੇ ਸਾਨ। ਹਾਂਜੀ ਹਾਂਜੀ। ਰੋਡੇ ਨਹੀਂ, ਉਹ ਦੂਜੇ ਦੂਜੀ ਕੱਟੀ ਆ ਜੀ।
ਅੱਛਾ, ਉਹ ਦੂਜੀ ਮੱਝ ਦੀ ਆ।
ਇਹ ਇਹਦੀ ਵੈਸੇ ਨੀਲੀ ਦੀ ਆ, ਬਹੁਤ ਚੰਗੀ ਕੁਆਲਿਟੀ ਆ ਕੱਟੀ ਉਹ ਵੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦੇ ਮਗਰ ਵੀ ਵੈਸੇ ਕੱਟੀ ਨੀਲੀ ਦੀ ਆ, ਬਾਕੀ ਕੱਟੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਹੁਣ ਬਾਰਾਂ ਤੇਰਾਂ ਬਾਰਾਂ ਤੇਰਾਂ ਜਿਹੜੀ ਹੁਣ ਚਾਹੇ ਕੋਈ ਵੀਰ ਦੁੱਧ ਸਮਝ ਲੈ, ਸਟਾਰਟਿੰਗ ਵਾਲਾ ਹੀ ਆ, ਕੱਚਾ ਬੌਲਾ ਸਮਝ ਲੈ।
ਹਾਂ, ਚੌਦਾਂ, ਹਾਂ ਉਹ ਗੱਲ ਚੌਦਾਂ ਪੰਦਰਾਂ ਬੋਲਾ, ਪਰ ਇਹ ਤੇਰਾਂ ਕਿਲੋ ਦੀ ਆਪਣੀ ਗਰੰਟੀ ਹੈ, ਨਾ ਹੋਏ ਮੈਂ ਇਹਦੇ ਥੱਲੇ ਆਟਿਆਂ ਦੇ ਚੋਗਲ ਜਾਓ ਜਿੰਨੇ ਜਾਣੀ ਸੱਜਣ ਨੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਹਾਂਜੀ ਮੋੜ ਦਈਏ। ਸੋ ਵੱਡੀ ਆ ਦੋਸਤੋ, ਜਿੱਦਾਂ ਆਪਾਂ ਇੱਕ ਤੁਹਾਨੂੰ ਪਹਿਲਾਂ niliravi ਦੀ ਝੋਟੀ ਦਿਖਾਈ ਆ, ਉਹਦੇ ਨਾਲ ਮੇਲ ਜੋਲ ਖਾਂਦਾ ਕੱਦ ਆ, ਵਜਨ ਵੱਟਾ ਪੂਰਾ ਉਸੇ ਤਰ੍ਹਾਂ ਹੀ ਆ, ਰਾਜੀ ਆ, ਫੁੱਲ ਬੜਾ ਫੁੱਲ ਵਜਨ ਲੋੜ ਆ, ਹਾਈਟ ਕੱਦ ਵੀ ਪੂਰਾ ਉੱਚਾ। ਹਾਂਜੀ, ਤੋਰ ਲਓ, ਬੰਨ ਲਈਏ।
ਇੱਕ ਸਿੰਘ ਨਾ ਵਾਲੇ ਵਿੱਚ ਖੜੇ।
ਹਾਂਜੀ, ਬੰਨ ਲਓ, ਮੋੜ ਲਓ, ਹਾਂ ਮੋੜ ਲਓ।
ਲੈ ਜਾ, ਲੈ ਜਾ, ਨਵੇਂ ਲੈ ਜਾ। ਹਾਂਜੀ। ਭੀੜੀਆਂ ਕਰਕੇ ਬੰਨੀਆਂ, ਭੀੜੀਆਂ ਕਰਕੇ
ਆ ਲਓ ਜੀ,
ਜਮਾਂ ਨਾਲ ਲਾ ਕੇ ਬੰਨੀਆਂ, ਫਿਰ ਲੰਮੀਆਂ ਕਰ ਲਾਂ।
ਠੀਕ ਆ। ਅੱਛਾ ਵੀਰ ਸਾਹਿਬ ਜੀ ਆਜੋ, ਕਿੰਨੀ ਇਹਦੀ ਡਿਮਾਂਡ ਕਿੰਨੀ ਕਰਦੀ ਇਸ ਮੱਝ ਦੀ?
ਇਹਦਾ ਵੀਰ ਜੀ ਕਰਦੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਜੀ।
ਇੱਕ ਸੱਠ।
ਹਾਂਜੀ
ਠੀਕ ਹੈ ਜੀ, ਇੱਕ ਸੱਠ।
ਹਾਂਜੀ
ਮਾਲ ਅੱਜ ਫਿਰ ਤਕਰੀਬਨ ਪਸ਼ੂ ਦਾ ਹਿਸਾਬ ਨਾਲ ਤੁਸੀਂ ਮੁੱਲ ਕਰਦੇ ਪਏ ਮਾਲ ਜਿਵੇਂ।
ਹਾਂਜੀ। ਹਾਂਜੀ, ਮਈਆਂ ਬਹੁਤ ਸਿਰੇ ਦੀਆਂ ਜੀ, ਇਹ ਸੋਲਾਂ ਸਤਾਰਾਂ ਕਿਲੋ ਦੀ ਮਾਲਕ ਆ ਮੈਂ, ਕੋਈ ਚੰਗੇ ਏਰੀਏ ਦੀਆਂ ਮਈਆਂ ਜੀ।
ਹਾਂਜੀ ਹਾਂਜੀ।
ਕੋਈ ਵੀ ਜਿਹੜੀ ਮੱਝ ਨਹੀਂ ਜਿਹੜੀ ਵੀ ਆ ਏਰੀਆ ਉਧਰੇ ਏਰੀਆ ਪਰਾਂ ਮੁਕਤਸਰੇ, ਫਰੀਦਕੋਟ,
ਹੂੰ ਠੀਕ ਆ,
ਰਾਮੂ ਵਾਲੀ ਮੰਡੀਓਂ ਵੀ ਇੱਕ ਦੋ ਮਈਆਂ ਵਿੱਚ ਹੈਗੀਆਂ ਨੇ, ਮੈਂ ਤੁਹਾਨੂੰ ਦੱਸ ਦੂੰਗਾ ਬਾਅਦ ਦੇ ਵਿੱਚ ਹੀ।
ਠੀਕ ਆ ਜੀ। ਤੇ ਇਹ ਹੁਣ ਆਪਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਚਵਾ ਕੇ ਤੋਰਾਂਗੇ ਕਿਸੇ ਨੂੰ?
ਹਾਂ, ਮੈਂ ਨਾ ਜੀ ਬਿਲਕੁਲ ਤੇਰਾਂ ਕਿਲੋ ਕੰਡੇ ਦੇ, ਤੇਰਾਂ ਦਾ ਵੀ ਚੌਦਾਂ ਪੰਦਰਾਂ ਹੀ ਹੋ ਜਾਊਗਾ ਜੀ, ਤੇਰਾਂ ਤੋਂ ਥੱਲੇ ਨਾ ਆਊਗਾ ਜੀ। ਦੋ ਟਾਈਮ ਚੋਗਲ ਜਾਵੇ ਜਿਹੜੇ ਸੱਜਣ ਨੇ ਪੈਸੇ ਭਰਨੇ ਆ, ਕੋਈ ਇਹਦੇ ਚ ਆਪਾਂ ਨੂੰ ਖੁੱਲਾ ਨਹੀਂ ਹੈਗਾ।
ਠੀਕ ਹੈ ਵੀਰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਇਹ ਮੱਝ ਤਸੱਲੀ ਤੁਸੀਂ ਕਰ ਲਿਓ ਚੋ ਕੇ ਪਸਮਾ ਕੇ।
ਬਾਹਲੀ ਚੋਣ ਚੰਗੀ।
ਜਿਹੜੇ ਪਸ਼ੂ ਹੁਣ ਦੁੱਧ ਤੇ ਚੱਲਦੇ ਪਏ ਆ ਬੌਲੇ ਤੇ, ਉਹਨਾਂ ਦੀ ਤਸੱਲੀ ਤੁਸੀਂ ਕਰ ਲਿਓ, ਜਿਹੜਾ ਗੱਭਣ ਉਹ ਤਿੱਪ ਕੇ ਤਸੱਲੀ ਕਰ ਲਿਓ ਚੌਂ ਥਣਾਂ ਦੀ।
ਹਾਂਜੀ।
ਇੱਕ ਸੱਠ ਇਹਦੀ ਕੀਮਤ ਆ, ਠੀਕ ਹੈ ਜੀ। ਅਗਲੇ ਬੰਨੇ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਉਹ ਆ ਗਈ ਝੋਟੀ।
ਇਹਦੀ ਕੱਟੀ ਵੀ ਨਾਲ ਹੀ ਦਿਖਾ ਦਿਓ ਮੈਂ ਤੁਹਾਨੂੰ।
ਹਾਂ, ਕੱਟੀ ਜ਼ਰੂਰ ਨਾਲ ਦਿਖਾਵਾਂਗੇ ਤੇ ਇਹਦੀ ਕੱਟੀ ਦਿਖਾ ਦਈਏ।
ਹਾਂ, ਨਾਲ ਹੀ ਦਿਖਾ ਦਿਓ। ਹਾਂ, ਕਿਉਂਕਿ ਫਿਰ ਭੁਲੇਖਾ ਨਹੀਂ ਪੈਂਦਾ ਅਗਲੇ ਨੂੰ।
ਹਾਂ, ਇਹਦੀ ਕੱਟੀ ਦਿਖਾ ਦਈਏ। ਹਾਂ, ਲਓ ਜੀ,
ਇਹਦੀ ਕੱਟੀ ਆਹ ਸਾਹਮਣੇ ਜਿਹੜੀ ਉਹਨਾਂ ਨੂੰ ਵੇਖਣ ਡਈ ਹੈ।
ਲਓ ਜੀ। ਸੋ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦੀ ਡਿਟੇਲ ਦੇ ਦਿੱਤੀ ਆ, ਉਹਦੀ ਆਹ ਕੱਟੀ ਆ, ਠੀਕ ਆ ਜੀ।
ਇਹ ਹੈ ਯਾਰ, ਕਿਉਂ ਰੌਲਾ ਪਾਈ ਜਾਣਾ?
ਆਹ ਫੀਮੇਲ ਕਾਫ ਆ, ਫੀਮੇਲ ਕਾਫ ਆ, ਠੀਕ ਆ ਜੀ।
ਤੇਰਾ ਦਿਮਾਗ ਨਹੀਂ ਕੰਮ ਕਰਦਾ, ਉਹ ਤੂੰ ਦੂਜੀ ਮੈਂ ਗਲਤ ਨਾ ਕਰਿਆ ਕਰੋ।
ਆਹ ਦੇਖੋ, ਠੀਕ ਆ, ਅੱਖ ਉੱਖ ਬਿਲਕੁਲ ਬਿੱਲੀ ਆ ਤੇ ਬਿਲਕੁਲ ਬਾਚੀ ਬੂਚੀ ਤੇ ਠੋਡੀ ਤੇ ਦਾਗ।
ਉਹ ਰਹਿਣ ਦਿਓ, ਬਾਅਦ ਚ ਮੈਂ ਥੋੜੀ ਬਾਅਦ
ਸੋ ਜਿਹੜੀ ਹੁਣ ਤੀਜੇ ਨੰਬਰ ਤੇ ਆਪਾਂ ਦੋਸਤੋ ਤੁਹਾਨੂੰ ਝੋਟੀ ਦਿਖਾਉਣੀ ਆ, ਉਹਦਾ ਆਹ ਬੱਚਾ ਬਿਲਕੁਲ ਤੁਸੀਂ ਵੇਖ ਲਓ, ਠੀਕ ਆ ਜੀ, ਮੂੰਹ ਸਫੇਦ ਆ, ਇਹ ਰੋਡਿਆਂ ਵਾਲੇ ਮਾਲੀ ਦੀ ਕੱਟੀ ਆ।
ਰੋਡਿਆਂ ਵਾਲੇ
ਹੁਣ ਤੀਜੇ ਨੰਬਰ ਤੇ ਤੁਹਾਨੂੰ ਆਪਾਂ ਇਹਦੀ ਮਾਂ ਦਿਖਾਉਣੀ ਆ, ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਕੱਟੀ ਤੁਸੀਂ ਦੇਖ ਲਈ ਆ, ਠੀਕ ਆ। ਆ ਜਾਓ।
ਉਹਨਾਂ ਨਾਲ ਇਹਦੇ ਥੱਲੇ ਜੇ ਬੋਲਾ ਹੀ ਉਹਦੀ ਕੱਟੀ।
ਬਿਲਕੁਲ ਜੀ, ਬਿਲਕੁਲ। ਅੱਛਾ ਵੀਰ ਸਾਹਿਬ, ਹੁਣ ਜਿਹੜੀ ਤੀਜੇ ਨੰਬਰ ਤੇ ਆ ਝੋਟੀ ਆ ਆਪਣੇ ਕੋਲ, ਇਹਦੀ ਕੀ ਡਿਟੇਲ, ਕੀ ਵੇਰਵਾ ਹੈ, ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਮੱਤ ਮਨਾ ਪੰਜ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ ਹੀ।
ਪੰਜ ਕੁ ਦਿਨ।
ਹਾਂ, ਪੰਜ ਕੁ ਦਿਨ ਨਾੜੂ ਨਾਲ ਹੀ ਆ ਬੱਚੇ।
ਲਓ ਜੀ, ਪੰਜ ਕੁ ਦਿਨ। ਕੋਈ ਨਹੀਂ, ਥੋੜ੍ਹਾ ਜਿਹਾ ਬਾਹਰ ਹੀ ਕੱਢ ਲੈਂਦੇ ਆਪਾਂ, ਇਹਨੂੰ ਮਾੜਾ ਖੁੱਲੀ ਥਾਂ ਤੇ ਕਰ ਲਓ।
ਹਾਂ, ਕੱਢ ਲਓ ਬਾਹਰ। ਹਾਂ, ਕੱਢ ਲਓ।
ਸੋ ਦੋਸਤੋ ਪੰਜ ਕੁ ਦਿਨ ਦਾ ਸਮਾਂ, ਬਿਲਕੁਲ ਬੱਚਾ ਜਿਹੜਾ ਤੁਹਾਨੂੰ ਦਿਖਾਇਆ niliravi ਦੇ ਵਿੱਚ ਮਗਰ ਕੱਟੀ ਆ ਤੇ ਨਾੜੂ ਬੱਚੇ ਦੇ ਨਾਲ ਆ, ਤੇ ਅੱਜ ਕੋਈ ਪੰਜ ਚਾਰ ਪੰਜ ਚਾਰ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂ, ਨਾਲ ਨਾੜੂ ਵੀ ਨਾਲ ਆ।
ਸੋ ਬੱਚਾ ਤੁਸੀਂ ਉਹ ਦੇਖ ਲਿਆ, ਬਿਲਕੁਲ ਕੱਟੀ ਆ ਇਹਦੇ ਮਗਰ, ਕੋਈ ਗੱਲ ਨਹੀਂ।
ਬਾਅਦ ਚ ਫਿਰ ਉਹ ਕਰ ਲਿਓ।
ਅੱਛਾ ਸਾਹਿਬ ਵੀਰੇ, ਇਹਦਾ ਹੁਣ ਸੂਆ ਦੱਸ ਦਈਏ ਕਿੰਨਾ ਦੂਜਾ?
ਇਹ ਦੂਜੇ ਸੂਏ ਸੂਈ ਆ ਜੀ ਮੈਂ।
ਲਓ ਕੋਈ ਗੱਲ ਨਹੀਂ। ਲਓ
ਦੂਜੇ ਲਾ ਲਓ, ਤੀਜੇ ਲਾ ਲਓ, ਬਸ ਛੇਤੀ ਹੋਊਗੀ।
ਲਓ ਜੀ, ਦੂਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਦੂਜਾ ਸੂਆ, ਠੀਕ ਆ ਜੀ। ਸਿੰਗੀ ਸੁੰਗੀ ਜਿਹੜੀ ਆ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ, ਬਹੁਤ ਸੋਹਣੀ ਆ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ।
ਚੱਲ
ਥੋੜਾ ਜਿਹਾ ਐਨੀਮਲ ਕਈ ਨਾ ਉੱਪਰੇ ਬੰਦੇ ਤੋਂ ਝਿਜਕਦਾ ਕਹਿ ਲਓ ਜਾਂ ਡਰਦਾ ਕਹਿ ਲਓ। ਅੱਛਾ ਵੀਰ ਸਾਹਿਬ, ਹੁਣ ਬੌਲਾ ਕਿੰਨਾ ਚਵਾ ਦਾਂਗੇ?
ਹੌਲੀ ਬੋਲੀ ਬੋਲਾ ਹੋਊਗਾ ਜੀ ਇਹਦੇ ਥੱਲੇ ਬਾਰਾਂ ਕੁ ਕਿਲੋ ਦੇ ਨੇੜੇ ਹੋਊਗਾ ਜੀ।
ਲਓ ਜੀ, ਬਾਰਾਂ ਕਿਲੋ ਬੌਲਾ, ਠੀਕ ਆ।
ਤੁਸੀਂ ਗਿਆਰਾਂ ਮੰਨ ਲਓ, ਬਾਰਾਂ ਹੋਊਗਾ, ਬਾਰਾਂ ਤੋਂ ਥੱਲੇ ਨਹੀਂ ਹੋਊਗਾ ਸਮੇਤ ਬੱਚਾ।
ਹੂੰ, ਠੀਕ ਹੈ ਜੀ। ਲਓ ਜੀ, ਸੋ ਥਣ ਭਾਂਡਾ ਜਿਹੜਾ ਦੋਸਤੋ ਤੁਸੀਂ ਵੇਖੋ, ਠੀਕ ਆ ਜੀ।
ਇੰਦੇ ਕੀ
ਆਹ ਥਣ ਲੇਵਾ ਜੇ, ਝੋਲੀ ਵਾਲਾ ਥਣ ਲੇਵਾ, ਤੇ ਕੋਈ ਦਸ ਬਾਰਾਂ ਕਿਲੋ ਦੱਸਿਆ ਜੀ ਹੁਣ
ਯਾਰ। ਹਾਂਜੀ, ਬਾਰਾਂ ਕਿਲੋ ਤੁਸੀਂ ਗਿਆਰਾਂ ਮੰਨ ਲਓ, ਬੋਲਾ ਹੀ ਆ ਜੀ।
ਆ ਬੌਲੇ ਤੇ ਆ। ਚਲੋ ਲਓ ਜੀ, ਬੌਲਾ ਦੋਸਤੋ, ਠੀਕ ਆ।
ਹਾਂਜੀ ਹਾਂਜੀ। ਅਗਲੇ ਕੰਡੇ ਦੀ ਇਹ ਸੋਲਾਂ ਸਤਾਰਾਂ ਕਿਲੋ ਚਵਾ ਦੂਗੀ ਕਰਮਾਂ ਵਾਲੀ।
ਸੋ ਬਾਕੀ ਚੰਗੇ ਸੀਮਨ ਤੋਂ ਜਿਹੜੀ ਦੋਸਤੋ ਇਹ ਇਹ ਗੱਭਣ ਚਲੇ ਕਰਵਾਈ ਸੀਗੀ, ਮਾਲੀ ਨੀਲੀ ਤੋਂ ਕ੍ਰੋਸ ਕਰਵਾਈ ਹੋਵੇ ਚਾਹੇ ਸੀਮਨ ਰਖਵਾਇਆ ਹੋਵੇ, ਤੇ ਬੱਚਾ ਜਿਹੜਾ ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਕੱਟੀ ਤੁਹਾਨੂੰ ਆਪਾਂ, ਠੀਕ ਹੈ ਜੀ, ਕੱਟੀ ਆਪਾਂ ਤੁਹਾਨੂੰ ਦਿਖਾਤੀ ਆ ਤੇ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਾਂਗੇ।
ਇਹ ਰੋਡਿਆਂ ਵਾਲੇ ਸਾਹ ਦੀ ਪੂਰੀ ਗਰੰਟੀ ਕੱਟੀ।
ਕੱਟੀ ਬਹੁਤ ਸੋਹਣੀ ਆ, ਠੀਕ ਆ ਜੀ। ਜਿਹੜਾ ਵੀਰ ਕੋਈ ਸ਼ੌਂਕੀ ਖਰੀਦਣਾ ਚਾਹੂਗਾ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਵਿੱਥਾਂ ਵਿਰਲਾਂ ਸੋਹਣੀਆਂ ਨੇ, ਬਾਕੀ ਲੇਵਾ ਹਵਾਨਾ ਆ ਤੁਸੀਂ ਵੇਖ ਸਕਦੇ ਜੇ।
ਹੁਣ ਬਾਹਲੀ ਚੰਗੀ ਤੋਲੀ ਆ ਜੀ,
ਪੱਤੇ ਖੰਦੀ ਦੇ
ਹਾਂ,
ਭਾਵੇਂ ਬੱਚਾ ਚੋਲੇ।
ਐ ਕਿੱਥੇ ਮਰਨਾ ਨੇ ਭਾਈ, ਕਿੱਥੇ ਮਰਦੀ ਪੁੱਠੇ ਬਣੇ ਕੀ ਕਰਕੇ ਇਹਨੂੰ ਇੱਧਰੋਂ ਉੱਧਰ ਪਿੱਛੋਂ ਵੜੀ ਜਾਂਦੀ ਆ, ਸਭ ਮੁੜ ਜਾਂਦਾ।
ਹੁਣ ਯਾਰ ਕੀ ਕਰਦਾ ਉੱਪਰ ਜਾ, ਉੱਧਰ ਦੀ ਖਲੋ ਜਾ।
ਅੱਛਾ ਓਕੇ ਵੀਰ ਸਾਹਿਬ, ਆਜੋ ਸਾਹਮਣੇ। ਕੀ ਹਾਂ, ਬੱਚਾ ਸਾਰਾ ਤਸੱਲੀ ਨਾਲ ਦਿਖਾ ਦਾਂਗੇ ਜੀ।
ਕੱਟੀ ਇੱਕ ਨਾ ਨਾੜੂ ਖਾ ਦਿਓ ਕੱਟੀ ਦਾ ਨਾਲ ਕੱਟੀ ਚੰਗੀ।
ਇਹਦੀ ਕੀ ਮੰਗ ਕੀ ਕਰਦੇ ਆ ਜੀ, ਡਿਮਾਂਡ ਇਹਦੀ?
ਅਗਲੇ ਨੇ ਪੈਸੇ ਲਾਉਣੇ ਆ। ਇਹਦਾ ਜੀ ਇੱਕ ਲੱਖ ਪੱਚੀ ਹਜ਼ਾਰ ਕਰਦੇ ਆ ਜੀ, ਸਵਾ ਲੱਖ ਮੁੱਲ ਜੀ।
ਸਵਾ ਲੱਖ ਮੁੱਲ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸਵਾ ਲੱਖ ਮੁੱਲ ਇਸ ਝੋਟੀ ਦਾ। ਸੋ ਦੂਜਾ ਸੂਆ, ਬੱਚੇ ਦੇ ਨਾਲ ਬਿਲਕੁਲ ਨਾੜੂ ਆ ਦੋਸਤੋ, ਤੁਹਾਨੂੰ ਤਸੱਲੀ ਨਾਲ ਪਹਿਲਾਂ ਵੀ ਦਿਖਾਤਾ ਸੀਗਾ। ਸੋ ਬਾਕੀ ਇੱਕ ਵਾਰੀ ਤੁਸੀਂ ਫੇਰ ਇੱਕ ਵਾਰੀ ਨੋਟ ਕਰ ਸਕਦੇ ਜੀ, ਠੀਕ ਆ ਜੀ।
ਵਿਖਾ ਦਿਓ, ਵਿਖਾ ਦਿਓ।
ਆ ਸੋ ਫੀਮੇਲ ਕਾਫ ਆ, ਬੱਚਾ ਮਗਰ ਕੱਟੀ ਆ, ਠੀਕ ਆ ਜੀ।
ਲਾਗੇ ਚਲੇ ਜਾਓ।
ਤੇ ਚਲੋ ਠੀਕ ਹੈ ਜੀ। ਇੱਕ ਸਾਹਿਬ ਵੀਰ ਆਪਣੇ ਕੋਲ ਜਿਹੜੀ ਆ ਚੌਥੇ ਨੰਬਰ ਤੇ ਆਹ ਮੱਝ ਆ, ਇਹ ਕਿੰਨੇ ਕੁ ਦਿਨਾਂ ਦੀ ਸੂਈ?
ਹਾਂਜੀ, ਇਹ ਰਾਤ ਸੂਈ ਆ ਜੀ, ਆਵੇ ਬੱਚਾ ਵਿਖਾ ਦਿਓ।
ਲਓ ਜੀ, ਰਾਤ ਸੂਈ ਆ ਦੋਸਤੋ।
ਹਾਂਜੀ
ਚੌਥਾ ਨੰਬਰ ਵੇਰਵਾ ਪਾ ਦਿੰਦੇ ਆ ਕਿਉਂਕਿ ਅੱਠ ਨਗ ਨੇ ਪੂਰੇ ਤੇ ਇਕੱਲੇ ਇਕੱਲੇ ਪਸ਼ੂ ਦਾ ਵੇਰਵਾ ਪਾ ਦਿੰਦੇ ਆ।
ਹਾਂ, ਦੇਖ ਲਓ ਟੈਡੀ ਵਧੀਆ, ਇਹ ਰਾਤੀ ਸੂਈ।
ਆਹ ਲਓ ਜੀ, ਗਿੱਲਾ ਨੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ।
ਹਾਂ, ਖੋਲ ਜਾਂਦਾ।
ਅੱਛਾ ਸਾਹਿਬ ਵੀਰ, ਪਾਤੀ ਆ ਜੇਰ ਜੂਰ ਪੈ ਗਈ ਆ ਰਾਤ ਹੀ?
ਵਧੀਆ ਜੀ ਵਧੀਆ। ਹਾਂ, ਰਾਤੀ ਸੂਈ ਆ।
ਹਾਂ, ਲਾ ਸੂਆ ਇਹ ਕਿੰਨਵਾਂ?
ਹਾਂਜੀ,
ਤੀਜਾ?
ਇਹ ਤੀਜੇ ਸੂਏ ਹੋ ਗਈ।
ਤੀਜੇ ਸੂਬੇ।
ਦੇਖੋ ਹਾਂ,
ਲਓ ਜੀ, ਸਟੇਟ ਪੜਾ ਦੋਸਤੋ, niliravi ਦੇ ਵਿੱਚ ਇਹ ਵੀ ਜਿਹੜੀ ਮੱਝ ਆ ਜਾਂਦੀ ਆ।
ਲੈ ਜਾ ਲੈ ਜਾ ਲੈ ਜਾ ਬਾਹਰ।
ਸਟੇਟ ਪੜਾ ਬਿਲਕੁਲ ਸਿੱਧਾ ਕੱਟ ਆ ਰਿਹਾ ਬਿਲਕੁਲ ਮੱਥੇ ਨੂੰ।
ਆ ਵੇਖ ਲਓ, ਜੇ ਪੁੜਾ ਵੀ ਨਹੀਂ ਚੁੱਕਿਆ ਮੈਂ ਰਾਤ ਹੀ ਸੂਈ ਆ।
ਆਹ ਦੇਖੋ ਜੀ, ਠੀਕ ਆ।
ਲੈ ਜਾਓ।
ਰਾਤ ਹੀ ਸੂਈ ਆ ਤਕਰੀਬਨ, ਅੱਜ ਕੱਢ ਦੋ ਬਾਹਰ। ਰਾਤ ਹੀ ਸੂਈ ਆ ਤੇ ਬੌਲੇ ਤੇ ਹੁਣ ਮਾਰਨਿੰਗ ਥੋੜਾ ਬਹੁਤਾ ਚੋਇਆ ਕਿ ਨਹੀਂ?
ਇਹ ਬਾਹਰ ਨਹੀਂ ਹੋਣਾ। ਆਹ ਚੋਇਆ ਹੀ ਦੋ ਕੁ ਕਿਲੋ ਚੋਇਆ ਸੀ, ਜ਼ਿਆਦਾ ਨਹੀਂ ਚੋਈ। ਫਿਰ ਮੈਂ ਕਿਹਾ ਵੀ ਚੋਵਾਂਗੇ ਹੁਣ।
ਠੀਕ ਆ, ਠੀਕ ਆ, ਠੀਕ ਆ ਜੀ।
ਬਾਹਰ ਆਉਣ ਨਹੀਂ ਕਹਿੰਦੇ।
ਥੋੜੀ ਅੱਗੀ ਕਰਦਾ ਮੈਂ ਮੰਗਾਇਆ ਕਰ, ਬੱਚੇ ਤਾਜ਼ੀਆਂ ਨੇ, ਬੱਚੇ ਨੂੰ ਜਾਂਦੀਆਂ ਭੱਜ ਭੱਜ ਕੇ ਸਾਰੇ।
ਕੋਈ ਆ ਲਓ ਜੀ। ਹਾਂਜੀ ਹਾਂਜੀ ਹਾਂਜੀ,
ਹਾਂ, ਲੈ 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 ਲੈ, ਹੌਲੀ ਹੌਲੀ ਚਲੋ ਜਾ।
ਆ ਲਓ ਜੀ। ਸੋ ਰਾਤ ਹੀ ਦੋਸਤੋ ਸੂਈ ਆ, ਜੇਰ ਵੀ ਪ੍ਰੋਪਰ ਪਾ ਦਿੱਤੀ ਆ, ਠੀਕ ਆ। ਤੇ ਆ ਲਓ, ਥੋੜਾ ਬੱਚੇ ਦਾ ਕਰਦੀ ਆ, ਬਿਲਕੁਲ ਤਾਜ਼ੀ ਸੂਣ ਕਰਕੇ ਬੱਚੇ ਵੱਲ ਭੱਜਦੀ ਆ। ਤੇ ਸਿੱਧੇ ਪੜੇ ਦੇ ਵਿੱਚ ਆ ਦੋਸਤੋ niliravi ਦੀ ਮੱਝ ਤੇ ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਇੱਥੇ ਰੱਖ ਲੈ।
ਆ ਲਓ ਜੀ, ਠੀਕ ਆ ਜੀ। ਆ ਲਓ ਜੀ। ਸੋ ਥਣ ਥੁਣ ਦੀ ਕੁਆਲਿਟੀ ਵਿੱਥ ਵਿਰਲ ਜਿੰਨੀ ਆ ਦੋਸਤੋ ਚੰਗੀ ਆ, ਠੀਕ ਆ ਜੀ। ਸੋਹਣੀ ਵਿੱਥ ਵਿਰਲ ਆ, ਤਕਰੀਬਨ ਆਪਾਂ ਕਹਿ ਦਿੰਦੇ ਆ ਵੀ ਗਿੱਠ ਗਿੱਠ ਤੇ ਜਿਹੜਾ ਥਣ, ਸੋਹਣੀ ਵੰਡ ਵੁੰਡ ਚੰਗੀ ਆ। ਤੇ ਆਜੋ ਵੀਰ ਸਾਹਿਬ, ਕੀ ਇਹਦੀ ਡਿਮਾਂਡ ਕਰਦੇ ਆ? ਇਹ ਮੱਝ ਕਿੱਥੋਂ ਕੁ ਤੱਕ ਦੇ ਦਈਏ?
ਇਹ ਮੈਂ ਤਾਂ ਨੱਬੇ ਹਜ਼ਾਰ ਰੁਪਈਆ ਮੁੱਲ ਕਰਦਾ ਜੀ।
ਨੱਬੇ ਹਜ਼ਾਰ, ਠੀਕ ਹੈ ਜੀ।
ਹਾਂਜੀ,
ਸੋ ਇਹ ਕੋਈ ਫਿਕਸ ਰੇਟ ਨਹੀਂ ਗਾ, ਵਿੱਚੋਂ ਥੋੜਾ ਬਹੁਤਾ ਉੱਤੇ ਹੇਠਾਂ ਹੋ ਜਾਊਗਾ।
ਹਾਂ, ਬਿਲਕੁਲ ਜਾਇਜ਼ ਕੀਤਾ ਜੀ। ਥੋੜੀ ਜਿਹੀ ਮੈਂ ਚਲੋ ਸੂ ਕੇ ਹਟੀ ਆ।
ਹਾਂਜੀ,
ਹਾਂਜੀ, ਸੂ ਕੇ ਤੁਹਾਨੂੰ ਪਤਾ ਹੀ ਮਾੜਾ ਡੰਗਰ ਇੱਕ ਨਾ ਬਾਜੀ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਨੱਬੇ ਹਜ਼ਾਰ, ਨੱਬੇ ਹਜ਼ਾਰ।
ਚੋਣ ਚੋਣ ਬਾਹਲੀ ਚੰਗੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਚੁਆਈ ਚੋਈ ਬਾਹਲੀ ਚੰਗੀ ਹੈ ਜੀ।
ਚੰਗ
ਚੁਆਈ ਦਾ ਇਸ ਟਾਈਮ ਤੇ ਜਿੰਨੀਆਂ ਆਪਣੇ ਕੋਲ ਮੱਝਾਂ ਜੀ ਮੋਗੇ ਹੀ ਆ ਮਾਲਕ ਦੀ ਕਿਰਪਾ ਨਾਲ।
ਪੋਲੀ ਆ ਚਵਾਈ ਚ ਵੀ,
ਹਾਂ, ਬਹੁਤ ਜ਼ਿਆਦੀਆਂ ਚੰਗੀਆਂ ਚੋਣ ਸਾਰੀਆਂ।
ਠੀਕ ਹੈ ਜੀ। ਲਓ ਜੀ, ਪੋਲੀ ਚਵਾਈ ਆ ਦੋਸਤੋ ਤੇ ਨੱਬੇ ਹਜ਼ਾਰ ਮੁੱਲ ਆ।
ਹਾਂ,
ਇਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਜਿਹੜੀ ਪੰਜਵੇਂ ਨੰਬਰ ਤੇ ਮੈਂ ਦਿਖਾਉਣੀ ਆ, ਉਹ ਵੀ ਆਪਾਂ ਕੱਢ ਦਿੰਦੇ ਆ ਬਾਹਰ। ਆ ਜਾਓ, ਉਹ ਵੀ ਕੱਢ ਦਈਏ ਮੱਝ ਅਗਲੀ।
ਚੱਲ ਉਹ ਵੀ ਗੱਲ ਝੋਟੀ ਸੂਈ।
ਜਿਹੜੀ ਇਹ ਝੋਟੀ ਅਗਲੀ ਪੰਜਵੇਂ ਨੰਬਰ ਤੇ ਸੂਈ ਹੈ, ਪਰਸੋਂ ਸੂਈ ਹੈ।
ਹਾਂਜੀ, ਇਹ ਪਰਸੋਂ ਸੂਈ ਹੈ ਜੀ।
ਸੁਬਾਹ ਕਿੰਨਵਾਂ ਹੋ ਗਈ ਹੈ?
ਕੱਟੀ ਮਗਰ ਬਹੁਤ ਚੰਗੀ ਇਹਦੇ ਵੀ, ਪਰਸੋਂ ਸੂਈ ਹੈ ਰਾਤ ਨੂੰ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਪਰਸੋਂ ਸੂਈ ਆ, ਅੱਜ ਤੀਜੇ ਦਿਨ ਦੇ ਵਿੱਚ ਆ ਤੇ ਬੌਲਾ ਕਰਤੀ ਸਾਫ ਸੂਫ ਬੌਲੇ ਤੋਂ।
ਹਾਂ, ਬਿਲਕੁਲ ਧਾਰ ਵੀ ਨਹੀਂ ਛੱਡੀ ਰਾਤ।
ਠੀਕ ਹੈ ਜੀ। ਲਓ ਜੀ, ਸੂਆ ਦੂਜੇ ਨੇ ਕਿ ਦੂਜੇ ਕਿ ਤੀ ਦੂਜੇ?
ਹਾਂ, ਇਹ ਜਮਾਂ ਸਾਫ ਆ, ਵੇਖ ਲਓ ਤੁਸੀਂ, ਥਣਾਂ ਤੋਂ ਹੀ ਡਰਦੀ ਪਈ ਮੈਂ। ਹਾਂਜੀ, ਦੂਜੇ ਦੂਜੇ ਹੀ
ਲਓ ਜੀ, ਦੂਜਾ ਸੂਆ ਤੇ ਬੱਚਾ ਮਗਰ ਨੇ ਕੀ ਪਾਇਆ?
ਬੱਚਾ ਕੱਟੀ ਹੈ ਜੀ, ਬਹੁਤ ਚੰਗੀ ਇਹਦੇ ਮਗਰ ਕਾਲੀ ਸ਼ਾਹ।
ਲਓ ਜੀ, ਹਾਂ, ਤੋਰ ਲਓ, ਤੋਰ ਲਓ, ਤੋਰ ਲਓ।
ਚੱਲ ਵੀ
ਮਗਰ ਕੱਟੀ ਹੈ ਦੋਸਤੋ, ਦੂਜਾ ਸੂਆ ਤੇ ਆਹ ਕਰੋ ਚੈੱਕ।
ਹੌਲੀ ਤੋਰ ਹੌਲੀ।
ਐਨੂੰ ਵੀ ਹੋ ਗਈ ਕੋਈ।
ਆ ਦੇਖੋ। ਲਓ ਵੀ ਦੋਸਤੋ, ਝੋਟੀ ਚੰਗੀ ਆ, ਠੀਕ ਆ, ਸਿੰਗਲ ਹੱਡੀ ਦੇ ਵਿੱਚ ਆ, ਮਗਰ ਵੀ ਕੱਟੀ ਨੂੰ ਜਨਮ ਦਿੱਤਾ ਤੇ ਬੌਲੇ ਤੇ ਹੁਣ ਚੱਲਦੀ ਆ, ਅੱਜ ਤੀਜਾ ਦਿਨ ਆ ਸੂਈ ਨੂੰ। ਆਹ ਦੇਖੋ। ਹੂੰ ਬੰਨ ਲਓ, ਬੰਨ ਲਓ ਜੀ। ਠੀਕ ਆ। ਅੱਛਾ ਸਾਹਿਬ, ਇਹਦਾ ਬੱਚਾ ਉਹ ਜਿਹੜਾ?
ਹਾਂਜੀ, ਉਹ ਕਾਲੀ ਕੱਟੀ ਹੈ ਜੀ, ਵਿਖਾ ਦੇ ਭੁੱਲਣ ਵਾਲਾ ਜੀ, ਪਰਸੋਂ ਜੀ ਦੋਵੇਂ
ਲਓ ਜੀ, ਆਹ ਮਗਰ ਕੱਟੀ ਆ, ਫੀਮੇਲ ਕਾਫ ਹੈ। ਲਓ ਜੀ, ਬੱਚੇ ਦੇ ਨਾਲ ਬਿਲਕੁਲ ਨਾੜੂ, ਠੀਕ ਆ। ਤੀਜਾ ਦਿਨ ਅੱਜ ਸੂਈ ਨੂੰ, ਬਿਲਕੁਲ ਬਲੈਕ ਰੰਗ ਦੇ ਵਿੱਚ, ਕੁਝ ਕੁ ਜਿਹੜੇ ਵਾਲ ਮਗਰ ਪੂਛ ਦੇ ਵਾਈਟ ਆ। ਇਹ ਬੱਚਾ ਫੀਮੇਲ ਕਾਫ ਆ, ਕੱਟੀ, ਠੀਕ ਆ। ਸੋ ਝੋਟੀ ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਦੂਜਾ ਸੂਆ ਬੌਲੇ ਤੇ ਚੱਲਦੀ ਆ। ਅੱਛਾ ਵੀਰ ਸਾਹਿਬ, ਕਿੱਥੋਂ ਕੁ ਤੱਕ ਮੁੱਲ ਇਹਦਾ ਲੈਣੇ ਦੇਣੇ ਜੀ?
ਇਹਦਾ ਜੀ ਬਿਲਕੁਲ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਇਸ ਝੋਟੀ ਦਾ?
ਹਾਂਜੀ, ਚ ਕਾਲੀ ਝੋਟੀ ਆ ਪਚਾਨਵੇਂ।
ਠੀਕ ਹੈ ਜੀ। ਲਓ ਜੀ, ਇਹ ਪਚਾਨਵੇਂ ਹਜ਼ਾਰ ਇਸ ਝੋਟੀ ਦਾ ਮੁੱਲ ਰਹੂਗਾ। ਨੰਬਰ ਤੁਹਾਨੂੰ ਦੱਸਦਾ, ਪੰਜਵੇਂ ਨੰਬਰ ਤੇ ਦਿਖਾਈ ਸੀ, ਅੱਗੇ ਛੇਵੇਂ ਨੰਬਰ ਤੇ ਦਿਖਾਉਣੀ ਆ। ਇਹ ਮੱਝ ਗੱਭਣ ਕਿ ਸੂਈ?
ਨਹੀਂ, ਇਹ ਸੂਈ ਆ ਦੋ ਮਹੀਨਿਆਂ ਦੀ ਮੈਂ।
ਦੋ ਮਹੀਨਿਆਂ ਦੀ।
ਹਾਂਜੀ, ਮਗਰ ਕੱਟੀ ਆ ਇਹਦੇ।
ਲਿਆਓ ਜੀ, ਲਿਆਓ। ਠੀਕ ਆ, ਦੋ ਮਹੀਨਿਆਂ ਦਾ ਬੱਚਾ ਦੋਸਤੋ, ਉੱਚੇ ਬੱਚੇ ਵਿੱਚ ਵੀ ਕੋਈ ਵੀਰ ਮੰਨ ਸਕਦਾ, ਦੋ ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਚੰਗੀ ਆ ਮੈਂ ਘਰੇ ਰੱਖਣ ਵਾਲੇ ਵੀਰ ਨੂੰ ਜਿਹਨੇ ਵਿਚਾਰੇ ਨੇ।
ਮਗਰ ਕੱਟੀ ਆ ਜਿਹੜੀ ਆ ਗਈ, ਆਹ ਕੱਟੀ ਆ ਵੇਖੋ ਜੀ, ਠੀਕ ਆ।
ਹਾਂਜੀ ਹਾਂਜੀ, ਹਾਂ, ਟੋਟਲ ਬਾਹਲੀ ਚੰਗੀ ਆ।
ਦੋ ਕੁ ਮਹੀਨੇ ਕੋਈ ਵੀਰ ਮੰਨ ਸਕਦਾ ਸੂਆ, ਮਗਰ ਕੱਟੀ ਆ, ਫੀਮੇਲ ਕਾਫ, ਥੋੜੇ ਥੋੜੇ ਮਾੜੇ ਮਾੜੇ ਸਿੰਗ ਜਿਹੇ ਨਿਕਲੇ ਆ ਵਿੱਚੋਂ ਹਜੇ।
ਦੁੱਧ ਸੱਤ ਕਿਲੋ ਹੋਊਗਾ ਜੀ। ਹਾਂ, ਦੁੱਧ ਸੱਤ ਕਿਲੋ ਥੱਲੇ।
ਤੇ ਦੁੱਧ ਸੱਤ ਕਿਲੋ ਦੋਵੇਂ ਦੋਵੇਂ ਡੰਗਾਂ ਦਾ ਹੈ।
ਹਾਂਜੀ ਹਾਂਜੀ, ਮੈਂ ਵੀ ਬਹੁਤ ਚੰਗੀ ਹੈ। ਹਾਂਜੀ ਹਾਂਜੀ,
ਲਓ ਜੀ, ਸੱਤ ਕਿਲੋ ਦੁੱਧ ਆ ਦੋਸਤੋ, ਦੋਵੇਂ ਡੰਗ ਮਿਲਦੀ ਆ। ਸੂਆ ਕੋਈ ਵੀਰ ਆਪਦੀ ਸਮਝਣਾ ਦੂਜਾ ਮੰਨ ਲੇ, ਤੀਜਾ ਮੰਨ ਲੇ।
ਹਾਂ, ਮਿੱਠੀ ਆ ਪੂਰੀ ਰੱਜ ਕੇ ਮੈਂ।
ਤੇ ਦੋ ਕੁ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਸੱਤ ਕਿਲੋ ਧਾਰਾਂ ਨੇ, ਮਗਰ ਕੱਟੀ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ। ਕੋਈ ਵੀਰ ਆਪਦੀ ਆਣ ਕੇ ਘਰ ਨਰਕ ਪਰਖ ਕਰ ਸਕਦਾ, ਦੋ ਟਾਈਮ ਚੋ ਕੇ ਪਸਮਾ ਕੇ ਤਸੱਲੀ ਕਰੋ। ਆਹ ਲਓ ਜੀ, ਠੀਕ ਆ। ਅੱਛਾ ਸਾਹਿਬ ਬਾਈ, ਇਹਦੀ ਫਿਰ ਡਿਮਾਂਡ ਕੀ ਕਰਦੇ ਪਏ ਆ?
ਇਹਦਾ ਸਤਵੰਜਾ ਹਜ਼ਾਰ ਰੁਪਇਆ ਮੰਗਦੇ ਆ।
ਸਤਵੰਜਾ ਹਜ਼ਾਰ।
ਹਾਂਜੀ ਹਾਂਜੀ
ਠੀਕ ਹੈ ਜੀ, ਸਤਵੰਜਾ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਜਿਹੜੀ ਮੱਝ ਮਿਲ ਜੂਗੀ।
ਹਾਂਜੀ, ਮੌਕੇ ਤੇ ਕਰ ਦਿਆਂਗੇ ਮਾਨਤਾਨ ਫੁੱਲ।
ਸੋ ਮੌਕੇ ਤੇ ਥੋੜਾ ਬਹੁਤਾ ਜੋ ਕੋਈ ਉੱਪਰ ਹੇਠਾਂ ਕੋਈ ਗੱਲਬਾਤ ਹੋਣੀ ਹੋ ਜਾਊਗਾ, ਠੀਕ ਆ।
ਹਾਂ, ਕਰ ਦਿਆਂਗੇ ਜੀ, ਕਰ ਦਿਆਂਗੇ ਮਾਨ।
ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ, ਮਾਨ ਤਾਨ ਪਹਿਲਾਂ ਹੋਊਗਾ।
ਹਾਂਜੀ,
ਇਸ ਤੋਂ ਬਾਅਦ ਆ ਗਈ ਆਪਣੇ ਕੋਲ ਜਿਹੜੀ ਉਹ ਸੱਤਵੇਂ ਨੰਬਰ ਤੇ ਆ ਜੀ, ਉਹ ਝੋਟੀ ਲਿਆਓ, ਖੋਲ ਲਈਏ, ਖੋਲ ਦੋ, ਖੋਲ ਦੋ।
ਹਾਂ ਹਾਂ, ਗੱਭਣ ਆ ਗਈ ਜੀ।
ਗੱਭਣ ਆ ਜੀ ਅਗਲੀ।
ਹਾਂਜੀ, ਉਹ ਗੱਭਣ ਆ ਗਈ।
ਲਓ ਜੀ, ਬਿਲਕੁਲ ਦੋਸਤੋ, ਇੱਥੋਂ ਤੱਕ ਪਸ਼ੂ ਜਿਹੜੇ ਸੋਏ ਸਵਾਏ ਸੀਗੇ। ਅੱਗਰ ਮੈਨੂੰ ਅੱਗੇ ਦੋਵੇਂ ਝੋਟੀਆਂ ਗੱਭਣ ਹੋਣਗੀਆਂ ਮੈਨੂੰ ਲੱਗਦਾ।
ਹਾਂ, ਦੋਵੇਂ ਗੱਭਣਾਂ ਜੀ।
ਠੀਕ ਹੈ ਜੀ, ਸੱਤਵਾਂ ਨੰਬਰ ਆ, ਬਿਲਕੁਲ ਵੇਰਵਾ ਪਾ ਦਿੰਦੇ ਆ।
ਹਾਂ, ਉਹ ਵਹਿੜਾਂ ਵੀ ਆਪਾਂ ਪਾਉਣੀ ਆ।
ਝੋਟੀ ਝੋਟੀ ਜਿਹੜੀ ਆ ਦੋਸਤੋ ਇਹ ਗੱਭਣ ਆ। ਤੇ ਸੂਆ ਕਿੰਨਵਾਂ? ਪਹਿਲੇ ਦੂਜਾ ਸੂਆ ਪਹਿਲਾਂ ਜੀ ਤੇ ਤੀਜਾ?
ਇਹ ਤੀਜੇ ਸੂਗੀ ਹੈਗੀ। ਹਾਂਜੀ, ਤੀਜਾ ਸੂ, ਤੀਜੇ ਸੂਗੀ ਹੁਣ।
ਅੱਛਾ ਅੱਛਾ, ਲਓ ਜੀ, ਤੀਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ ਆ।
ਹਾਂ
ਕੱਢ ਦੋ ਬਾਹਰ ਜੀ। ਤੇ ਦਿਨ ਕਿੰਨੇ ਕੁ ਕੱਢਦੀ ਤੁਹਾਡੇ ਹਿਸਾਬ ਨਾਲ?
ਇਹਨਾਂ ਹਫਤਾ ਲੈ ਜੂਗੀ ਜੀ। ਮੈਂ ਬਹੁਤ ਸੋਹਣੀ ਜੀ, ਤੈਨੂੰ ਦੁੱਧ ਦੀ ਵੀ ਚੰਗੀ ਗਰੰਟੀ ਦਿੱਤੀ ਬੰਦਿਆਂ ਨੇ, ਪੰਦਰਾਂ ਕਿਲੋ ਦੁੱਧ ਦਿੰਦੀ ਜੀ ਮੈਂ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਗਾਂ ਰੱਬ ਨੂੰ ਪਤਾ ਜੀ।
ਹਾਂ ਹਾਂ, ਕੋਈ ਹਫਤਾ ਅੱਠ ਦਿਨ ਕੋਈ ਹੋ ਸਕਦਾ ਦੋਸਤੋ ਵੀ ਅੱਠ ਤੇ ਦਸ ਦਿਨ ਵੀ ਲੈ ਜੇ। ਬਾਕੀ ਥਣ ਭਾਂਡਾ ਬਹੁਤ ਸੋਹਣਾ, ਜਿੰਨਾ ਕੁ ਲੇਵਾ ਅੱਗੇ ਨੂੰ ਉਹਨਾਂ ਕੁ ਪਿੱਛੇ ਨੂੰ ਬਣਾ ਕੇ ਤਿਆਰ ਕਰੂਗੀ।
ਇਹਨੂੰ ਤੋਰਿਆ ਲੱਭੜੀ
ਤੇ ਥਣ ਥੁਣ ਵੀ ਪੂਰਾ ਮੋਟਾਈ ਦੇ ਵਿੱਚ, ਲੰਬਾਈ ਦੇ ਵਿੱਚ ਪੂਰਾ ਥਣ।
ਮੈਂ ਡੱਕ ਲੈ
ਆਹ ਦੇਖੋ, ਠੀਕ ਆ। ਸੋ ਗੱਭਣ ਆ ਦੋ ਮੱਝਾਂ ਦੋਸਤੋ, ਦੋ ਤੋਂ ਤਿੰਨ ਪਸ਼ੂ ਜਿਹੜੇ ਅੱਜ ਗੱਭਣ, ਉਹਨਾਂ ਦੇ ਵਿੱਚੋਂ ਇਹ ਦੂਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਗੱਭਣ ਦਿਖਾ ਰਹੇ ਆ।
ਹਾਂ ਮੀਆਂ ਇੱਥੇ ਬੰਨ ਦੇਣਾ, ਮੈਂ ਕਹਿੰਦਾ ਨਹੀਂ ਫਲ ਦੇ ਕੇ ਬੰਨ, ਉਹਨਾਂ ਨਾਲ ਕਰਕੇ ਬੰਨ ਮੀ ਇਹਨੂੰ ਭੀੜੀ ਕਰਨਾ ਇਹਨੂੰ।
ਆਹ ਲਓ, ਠੀਕ ਹੈ ਜੀ। ਅੱਛਾ ਸਾਹਿਬ ਭਰਾ ਜੀ, ਫਿਰ ਇਹਦਾ ਕੀ ਕਰਦੇ ਆ ਮੁੱਲ ਝੋਟੀ ਦਾ?
ਇਹਦਾ ਕਰਦੇ ਆ ਜੀ ਇੱਕ ਲੱਖ ਪੰਦਰਾਂ ਹਜ਼ਾਰ,
ਇੱਕ ਪੰਦਰਾਂ। ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਇਹਦੀ ਦੋਸਤੋ ਡਿਮਾਂਡ ਆ।
ਬਿਲਕੁਲ ਜਾਇਜ਼ ਹੀ ਮੁੱਲ ਕੀਤਾ ਜੀ, ਚਲੋ ਜੋ ਮੂੰਹੋਂ ਨਿਕਲ ਗਿਆ।
ਹਾਂਜੀ, ਠੀਕ ਹੈ ਵੀਰ, ਠੀਕ ਹੈ।
ਹਾਂਜੀ
ਇੱਕ ਪੰਦਰਾਂ ਦੋਸਤੋ ਇਹਦੀ ਡਿਮਾਂਡ ਆ, ਠੀਕ ਆ।
ਹਾਂ, ਇਹਦੇ ਲਈ ਕੋਈ ਗੁੰਜਾਇਸ਼ ਨਹੀਂ।
ਬਾਕੀ ਚੰਗੀ ਆ, ਰਾਜੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਜਿੰਨੀ ਵੀ ਆ ਨਿੱਗਰ ਤੇ ਲੇਵਾ ਹਵਾਨਾ ਬਾਕੀ ਆਪਾਂ ਜੱਜਮੈਂਟ ਕਰ ਸਕਦੇ ਆ ਵੀ ਬਹੁਤ ਸੋਹਣੀ ਤਿਆਰੀ ਕਰਦੀ ਪਈ ਆ।
ਹਾਂਜੀ ਹਾਂ, ਇਹਦਾ ਹਾਂ ਇਹਦਾ ਲੈਣ ਦੇਣ ਵਾਲਾ ਹੀ ਮੁੱਲ ਕੀਤਾ ਆਪਾਂ, ਜ਼ਿਆਦਾ ਨਹੀਂ ਕੀਤਾ ਇਹਦਾ, ਇਹਦੇ ਗੁੰਜਾਇਸ਼ ਕੋਈ ਨਹੀਂ ਹੈਗੀ।
ਹਾਂ ਹਾਂ, ਠੀਕ ਹੈ ਜੀ। ਲਓ ਕੱਢ ਦਿਓ ਅਗਲੀ ਝੋਟੀ। ਇਹ ਕਿੰਨਵਾਂ ਸੂਆ ਸੁੰਦੀ ਅੱਗੇ?
ਇਹਨੇ ਦੂਜਾ ਸੂਣਾ ਜੀ ਹੁਣ, ਨਿੱਕੇ ਸਿੰਗ ਦੀ ਨੀਲੀ ਦੀ ਇਹ ਆ।
ਦੂਜਾ ਸੂਆ, ਠੀਕ ਆ। ਸੋ ਦੋਸਤੋ ਸਿੰਗੀ ਸੁੰਗੀ ਬਹੁਤ ਪਿਆਰੀ ਤੁਹਾਨੂੰ ਵਿਖਾਉਣੇ ਆ। ਇਹੋ ਜਿਹਾ ਸਿੰਗ ਆਪਾਂ ਕਹਿ ਦਿੰਦੇ ਵੀ ਮੋਹਰਾ ਝੋਟੀ ਨੂੰ ਨਹੀਂ ਲੱਗਾ ਹੁੰਦਾ। ਵੇਖੋ ਸਿੰਗ ਦੀ ਬਣਤਰ, ਬਿਲਕੁਲ ਛੋਟਾ ਜਿਹਾ ਸਿੰਗ, ਠੀਕ ਆ ਜੀ।
ਲੈ ਆ।
ਤੇ ਹਾਂਜੀ ਮੋੜੋ, ਦੂਜਾ ਸੁੰਦੀ ਅੱਗੇ ਆ ਨੀਲੀ ਦੀ ਦੋਸਤੋ ਇਹ ਝੋਟੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਹਾਂ, ਦੂਜਾ ਨੀਲੀ ਦੀ ਆ।
ਮਾਰਕਿੰਗ ਚਾਰੇ ਪੈਰ ਧੋਤੇ ਆ ਤੇ ਰਾਜੀ ਪੂਰੀ ਆ, ਠੀਕ ਆ ਜੀ। ਵਜਨ ਲੋਡ ਪੂਰਾ, ਬਾਕੀ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ। ਮੱਥਾ ਬੱਲਾ, ਛੋਟੀ ਜੀ ਸਿੰਗੀ ਆ, ਪੂਛ ਪਾਸ ਬਿਲਕੁਲ ਜਿਹੜੀ ਆ ਧਰਤੀ ਨਾਲ ਟੱਚ ਕਰਦੀ ਹੈ, ਠੀਕ ਆ। ਅੱਖਾਂ ਦੇ ਵਿੱਚ ਮਾਰਕਿੰਗ ਤੇ ਅੱਖਾਂ ਦੇ ਵਿੱਚ ਜਵਾਬ, ਬੱਲਾ ਮੱਥਾ, ਚਾਰੇ ਪੈਰ ਜਿਹੜੇ ਵਾਈਟ ਆ। ਹਾਂ ਤੋਰ ਲਈਏ,
ਹੌਲੀ ਹੌਲੀ ਹੌਲੀ, ਇੱਥੇ ਇੱਥੇ ਬਾਹਰ ਡੱਕ ਲਾ ਖੁਰਲੀ ਦੇ।
ਹਜੇ ਦਿਨ ਲੈ ਜੂਗੀ ਵਾਵਾ ਹਨਾ।
ਹਾਂ, ਲੈ ਜੂਗੀ ਜੀ, ਲੈ ਜੂਗੀ ਇਹ ਦਸ ਘੱਟ ਤੋਂ ਘੱਟ ਦਸ ਦਿਨ ਲੈ ਜੂਗੀ। ਹੁਣ ਲਾਏ ਪੈ ਗਈ ਆ ਜੀ, ਪਰਸੋਂ ਚੌਥੇ ਦੀ ਆਈ ਆਪਣੇ ਕੋਲ, ਹੁਣ ਲਾਏ ਪਈ, ਉਦੋਂ ਤਾਂ ਜਮਾਂ ਹੀ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂ।
ਲਓ ਜੀ, ਖੁੱਲੇ ਡੁੱਲੇ ਦੋਸਤੋ ਦਿਨ ਲੈ ਜੂ, ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਵੀ ਸੁੱਕੂਗੀ, ਹੋ ਸਕਦਾ ਵੀ ਕੋਈ ਦੋ ਦਿਨ ਉੱਪਰ ਹੋਰ ਲੈ ਜੇ। ਤੇ ਆਹ ਲਓ, ਠੀਕ ਆ ਜੀ। ਇਹਦਾ ਮੁੱਲ ਕੀ ਕਰਦੇ ਵੀਰ ਸਾਹਿਬ?
ਇਹਦਾ ਮੁੱਲ ਮੰਗਦੇ ਆ ਜੀ ਇੱਕ ਲੱਖ ਪੈਂਤੀ ਹਜ਼ਾਰ।
ਅੱਛਾ ਜੀ, ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ ਹਾਂਜੀ, ਇੱਕ ਪੈਂਤੀ।
ਹੂੰ ਲਓ ਜੀ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਇਸ ਝੋਟੀ ਦੀ। ਤੇ ਠੀਕ ਆ। ਅੱਛਾ ਵੀਰ ਸਾਹਿਬ, ਇੱਕ ਆ ਆਪਣੇ ਕੋਲ ਬੈੜ ਵਿਕਾਊ ਆ, ਇਹ ਪਹਿਲਣ ਸੂਣੀ ਹੈ?
ਹਾਂਜੀ, ਇਹ ਨਾ ਜਲ ਹਾਂਜੀ ਹਾਂਜੀ, ਪਹਿਲਾਂ ਜਰਸੀ ਕਲੌਸ ਆ ਜੀ, ਅਜੇ ਬਣੂਗੀ ਬਹੁਤ ਤੇ ਠੰਡੀ ਠੁੰਡੀ ਵੇਖੋ ਜੀ ਬਹੁਤ ਆ, ਕਰਮਾਂ ਵਾਲੀ ਬਹੁਤ ਜ਼ਿਆਦਾ ਠੰਡੀ ਆ ਤੇ ਚੌਰਸ ਲੇਵੇ ਦੀ ਆ, ਲੇਵਾ ਬਹੁਤ ਵਧੀਆ ਬਣਾਊਗੀ ਤੇ ਗੋਲ ਮੋਲ ਜੀ ਆ, ਬਹੁਤ ਸੋਹਣੀ ਵੱਛੀ।
ਅੱਛਾ ਜੀ। ਹੂੰ ਆ ਲਓ। ਹਾਂ ਹਾਂ, ਬਹੁਤ ਖੂਬਸੂਰਤ ਆ। ਹਾਂ, ਜਰਸੀ ਅੰਗ ਦੇ ਵਿੱਚ ਆ ਦੋਸਤੋ, ਠੀਕ ਆ।
ਹਾਂ, ਜਰਸੀ ਅੰਗ 'ਚ ਬਹੁਤ ਚੰਗੀ ਮਾਂ ਦੀ।
ਆ ਛੋਟਾ ਜਿਹਾ ਫੇਸ ਆ, ਬਿਲਕੁਲ ਛੋਟੇ ਜਿਹੇ ਕੰਨ, ਬਲੈਕ ਰੰਗ ਆ।
ਇਹਦੀ ਮਾਂ ਨੇ ਪੱਚੀ ਛੱਬੀ ਕਿਲੋ ਦੁੱਧ ਕੱਢਿਆ ਜੀ।
ਅੱਛਾ,
ਹਾਂ, ਇਹਦੀ ਮਾਂ ਨੇ।
ਮਦਰ ਇਸ ਦੀ ਨੇ।
ਹਾਂਜੀ, ਬਹੁਤ ਲੇਵਾ ਲੂਵਾ ਤੇ ਇਹ ਵੀ ਬਹੁਤ ਬਣਾਊਗੀ ਜੀ। ਗਾਂ ਮਾਲਕ ਨੂੰ ਪਤਾ ਜੀ, ਵੇਖੋ ਕਿੰਨੀਆਂ ਢਿੱਲਾਂ, ਫਿਰ ਉਸ ਤਰ੍ਹਾਂ ਵੀ ਠੰਡੀ ਆ, ਜਿਵੇਂ ਮਰਜ਼ੀ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਬਿਲਕੁਲ। ਤੇ ਮੂੰਹ ਦੰਦੋਂ ਲੱਗਦਾ ਖੀਰੀ ਦੋਂਦ ਖੀਰੀ ਹੋਊਗੀ।
ਆ ਇਹ ਟੂਲੀ ਆ ਜੀ, ਉਮਰ ਕੋਨੀ ਵਿਚਾਰੀ ਦੀ।
ਹਾਂ, ਖੀਰੀ ਹੋਊਗੀ ਹੈ ਨਾ।
ਹਾਂਜੀ ਹਾਂਜੀ,
ਹਾਂ, ਸੋ ਖੀਰੀ ਵੱਛੀ ਹੋਊਗੀ ਦੋਸਤੋ ਲਗਭਗ। ਤੇ ਬਾਕੀ ਤੋਰ ਦਿੰਦੇ ਆ, ਕੂਲੀ ਜੀ ਆ ਬਿਲਕੁਲ, ਐਂ ਕਿ ਲਵੀ ਜੀ ਕਹਿ ਲਈਏ। ਅੱਗੇ ਚੈੱਕ ਕਰੋ, ਬਹੁਤ ਪਿਆਰੀ ਵੱਛੀ ਆ।
ਤੇ ਪਹਿਲਣ ਵੀ ਬਣੂਗੀ ਪੂਰੀ ਵਧੀਆ ਤੇ ਢਿੱਲਾਂ ਢੁੱਲਾਂ ਬੜੀਆਂ ਬਣੂਗੀ ਇਹਦੇ
ਸੋ ਬਾਕੀ ਜਿਹੋ ਜਿਹਾ ਦੋਸਤੋ ਵਿਖਾਲਾ ਇਹਨੇ ਬਣਾਉਣਾ ਸ਼ੁਰੂ ਕੀਤਾ ਜਾਂ ਬਣਾਇਆ ਹੋਇਆ, ਤੇ ਆਉਣ ਵਾਲਾ ਸਮਾਂ ਬਹੁਤ ਚੰਗਾ, ਠੀਕ ਹੈ।
ਗਾਂਹ ਤੋੜ ਮਾਰੀ।
ਸੋਹਣਾ ਆਰਡਰ ਲੇਵਾ ਬਣਾ ਕੇ ਤਿਆਰ ਕਰਿਆ ਕਰੂਗੀ। ਤੇ ਜਿੱਦਾਂ ਕਿ ਮਦਰ ਦਾ ਮਿਲਕ ਤੁਹਾਨੂੰ ਦੱਸਿਆ ਗਿਆ ਵੀ ਮਦਰ ਦਾ ਮਿਲਕ ਕਾਫੀ ਚੰਗਾ ਸੀਗਾ। ਰੰਗ ਵੀ ਪੂਰਾ ਬਲੈਕ ਇੱਕ, ਤੇ ਬਾਕੀ ਸਾਰੀ ਬਲੈਕ ਇੱਕ ਰੰਗ ਆ। ਠੀਕ ਆ। ਅੱਛਾ ਸਾਹਿਬ ਫਿਰ ਇਹਦਾ ਕੀ ਮੁੱਲ ਕਰਦੇ, ਕਿੱਥੋਂ ਤੱਕ ਲੈਣ ਦੇਣ?
ਇਹਦਾ ਬਿਲਕੁਲ ਜਾਇਜ਼ ਸਤਵੰਜਾ ਹਜ਼ਾਰ ਰੁਪਈਆ ਮੁੱਲ ਕਰਦੇ ਜੀ, ਬਾਕੀ ਕਰ ਦਿਆਂਗੇ ਮਾਨਦਾਨ ਥੋੜ੍ਹਾ ਬਹੁਤਾ ਮੌਕੇ ਤੇ।
ਸਤਵੰਜਾ। ਠੀਕ ਆ ਜੀ।
ਨਹੀਂ, ਬੱਚੀ ਬਹੁਤ ਚੰਗੀ ਚੰਗੀ ਮਾਂ ਦੀ ਹੈ।
ਹੂੰ ਹੂੰ ਲਓ ਜੀ, ਸਤਵੰਜਾ ਹਜ਼ਾਰ ਇਸ ਵੱਛੀ ਦਾ ਮੁੱਲ ਆ। ਪਹਿਲਾ ਸੂਆ ਵੱਛੀ ਨੇ ਸੂਣਾ। ਜਿਹੜੇ ਵੀਰ ਦੇ ਜਚੂਗੀ ਫੱਬੂਗੀ ਤੁਸੀਂ ਜ਼ਰੂਰ ਕੰਟੈਕਟ ਕਰਿਓ। ਆਹ ਆ ਗਈ ਆਪਣੇ ਕੋਲ ਕ੍ਰਾਸ ਇੱਕ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਹੋਣੇ ਸਾਢੇ ਕੁ ਤਿੰਨ ਮਹੀਨੇ ਜੀ।
ਅੱਛਾ, ਸਾਢੇ ਤਿੰਨ ਮਹੀਨੇ ਦੀ।
ਹਾਂਜੀ ਹਾਂਜੀ, ਬ ਹਾਂ, ਮਗਰ ਬੱਚਾ ਹੈਗਾ, ਵੱਛੀ ਆ ਜੀ ਮਗਰ।
ਅੱਛਾ, ਮਗਰ ਬੱਚਾ ਹੈਗਾ? ਮਗਰ ਵੱਛੀ ਹੈ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ ਹਾਂ, ਦੁੱਧ ਇਹਦੇ ਥੱਲੇ ਹੋਊਗਾ ਜੀ, ਮੰਨ ਕੇ ਹੋਵੇ ਤਾਂ ਜ਼ਿਆਦਾ, ਪਰ ਆਪਾਂ ਅੱਠ ਕਿਲੋ ਦਾ ਬਿਲਕੁਲ ਗਰੰਟੀ ਦਿੰਦੇ ਜੀ, ਅੱਠ ਕਿਲੋ ਦੀ।
ਠੀਕ ਆ। ਉਹ ਸਾਹਮਣੇ ਖੜੀ ਉਹ ਵੱਡੀ। ਠੀਕ ਹੈ ਜੀ। ਤੇ ਦੁੱਧ ਹੁਣ ਕਿੰਨਾ ਕੁ? ਹੂੰ ਅੱਠ ਕਿਲੋ।
ਹਾਂ, ਅੱਠ ਕਿਲੋ ਮੰਨ ਕੇ ਚੱਲੋ।
ਹੂੰ
ਤੇ ਠੰਡੀ ਸੀਲ ਪੂਰੀ ਰੱਜ ਕੇ ਮੱਝਾਂ ਵਰਗੀ ਆ, ਜਿਵੇਂ ਨਾ ਇਹਨੂੰ ਜੂੜ ਪਾਉਣਾ, ਨਾ ਇਹਨੂੰ ਬੱਚਾ ਛੱਡਣ ਦੀ ਲੋੜ ਆ, ਬਸ ਥਾਪੀ ਮਾਰ ਕੇ ਥੱਲੇ ਬਹਿ ਜਾਣਾ।
ਹਾਂ ਹਾਂ ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ ਤੇ
ਲਓ ਵੀ ਦੋਸਤੋ, ਸੂਆ ਕੋਈ ਤੀਜਾ ਮੰਨ ਲੇ, ਦੂਜਾ ਮੰਨ ਲੇ, ਤੇ ਗਰੇ ਜਿਹਾ ਕਲਰ ਆ, ਬਿਲਕੁਲ ਗਰੇ ਜਿਹਾ, ਠੀਕ ਆ।
ਹਾਂਜੀ, ਇਹ ਮਹੀਨੇ ਦੀ ਮਹੀਨੇ ਦੀ ਬਣੀ ਵੀ ਹੈਗੀ ਆ, ਗਾਂਹ ਰਵੇ ਨਾ ਰਵੇ ਉਹਦੀ ਆਪਾਂ ਨੂੰ ਨਹੀਂ, ਐਵੇਂ ਆਪਾਂ ਝੂਠ ਮਾਰਨਾ ਨਹੀਂ।
ਤੇ ਠੀਕ, ਆਪਾਂ ਤਾਂ ਚਲੋ ਵੈਸੇ ਖਾਲੀ ਕਹਿ ਕੇ ਦੇਵਾਂਗੇ। ਹੁਣ ਬਣੀ ਹੈਗੀ, ਵੇਰਵਾ ਪਾਤਾ, ਤੁਸੀਂ ਆਪਦੇ ਹੱਥੀਂ ਬਣਵਾਈ ਆ।
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ, ਬਣੀ ਹੈ, ਟੀਕਾ ਭਰਾਇਆ।
ਠੀਕ, ਅੱਠ ਕਿਲੋ ਧਾਰਾਂ ਇਹਦੇ ਥੱਲੇ ਦੋਸਤੋ ਹੁਣ ਹਾਜ਼ਰ ਆ। ਵੱਛੀ ਆ ਮਗਰ, ਵੱਛੀ ਵੀ ਤੁਹਾਨੂੰ ਦਿਖਾ ਦਾਂਗੇ, ਫੀਮੇਲ ਕਾਫ ਆ। ਵੱਛੀ ਨਾਲ ਦੇ ਦੇਣੀ ਆਪਾਂ ਨਾ, ਵੱਛੀ ਮਗਰ, ਵੱਛੀ ਵੀ ਜਿਹੜੀ ਦੋਸਤੋ ਦਿੱਤੀ ਜਾਊਗੀ।
ਹਾਂ, ਦੇਣੀ ਹੈ ਜੀ, ਦੇਣੀ ਹੈ।
ਤੇ ਥਣ ਥੁਣ ਬਹੁਤ ਸੋਹਣਾ, ਜਿੱਦਾਂ ਆਪਾਂ ਨਾਰਮਲੀ ਦੇਖਦੇ ਹਾਂ ਸਾਹੀਵਾਲ ਵਹਿੜਾਂ ਦੇ ਥਣ ਲੱਗਾ ਹੁੰਦਾ, ਬਹੁਤ ਖੂਬਸੂਰਤ ਥਣ ਲੇਵੇ ਦੀ ਆ, ਸਾਫ ਸੁਥਰਾ ਲੇਵਾ ਭਾਂਡਾ।
ਮੱਝ ਹੀ ਸਮਝੋ ਜੀ ਇਹਨੂੰ, ਮੈਂ ਹੀ ਸਮਝੋ ਬਸ।
ਅੱਠ ਕਿਲੋ ਧਾਰਾਂ ਜਿਹੜੀਆਂ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਹੁਣ ਹਾਜ਼ਰ ਆ। ਮਗਰ ਵੱਛੀ, ਮਗਰ ਵੱਛੀ ਆ, ਫੀਮੇਲ ਕਾਫ
ਅੱਠ ਤੋਂ ਤਾਂ ਹੀ ਹੋਊਗਾ, ਉਹਨਾਂ ਉਹਨਾਂ ਹੀ ਦੱਸ ਦਾਂਗੇ।
ਆ ਲੈ।
ਠੀਕ ਹੈ ਜੀ। ਅੱਛਾ ਸਾਹਿਬ ਵੀਰ, ਇਹਦੀ ਕੀ ਡਿਮਾਂਡ ਕਰਦੇ ਆ ਫਿਰ?
ਇਹਦਾ ਮੁੱਲ ਬਿਲਕੁਲ ਜਾਇਜ਼ ਪੈਂਤੀ ਹਜ਼ਾਰ ਰੁਪਈਆ ਕਰਦੇ ਜੀ ਸਰ।
ਪੈਂਤੀ।
ਹਾਂ, ਲਈ ਤਾਂ ਬਹੁਤ ਮਹਿੰਗੀ ਸੀ ਜੀ ਇਹ, ਪਰ ਹਾਂ ਤਾਂ ਕਰਕੇ ਜੀ, ਤਾਂ ਕਰਕੇ ਲਈ ਤਾਂ ਆਪਾਂ ਉਦੋਂ ਪੰਜਾਹ ਦੀ ਸੀ ਇਹ, ਹੁਣ ਮੁੱਲ ਤਾਂ ਹੀ ਇੰਨਾ ਸੁੱਟਤਾ ਥੱਲੇ ਹੀ ਚੋਈ ਕਰਕੇ।
ਆਹੋ, ਚਲ ਸੂਆ ਵੀ ਥੋੜਾ ਪਤਾ, ਤਿੰਨ ਮਹੀਨੇ ਪੀ ਵੀ ਲਿਆ ਆਪਾਂ। ਹਾਂ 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 ਬਿਲਕੁਲ ਠੀਕ ਆ।
ਆਪਾਂ ਨੂੰ ਦੁੱਧ ਦੀ ਡਿਮਾਂਡ ਸੀ, ਉਹਦਾ ਲੋੜ ਸੀ, ਤੇ ਘੋੜੀਆਂ ਦੇ ਬੱਚਿਆਂ ਨੂੰ ਪਿਆਈਦਾ ਸੀ, ਤਾਂ ਕਰਕੇ ਹੁਣ ਆਪਾਂ ਵੇਚ ਦੇਣੀ।
ਹਾਂਜੀ ਹਾਂਜੀ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਪੈਂਤੀ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ ਵੈੜ, ਅੱਠ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਬਾਕੀ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਤੇ ਪਸ਼ੂ ਅੱਜ ਜਿਹੜੇ ਆ ਤੁਹਾਨੂੰ ਦਿਖਾਉਣੇ ਸੀ ਆਪਾਂ ਵੀਰ ਸਾਹਿਬ ਦੇ ਕੋਲੋਂ, ਸਾਹਿਬ ਦੇ ਘਰੋਂ।
ਤੇ ਲੇਵਾ ਲੂਆ ਜਿਹੜਾ ਹੈ, ਲੇਵਾ ਲੂਆ ਵੀ ਵੇਖੋ ਤੁਸੀਂ ਵੀ ਜਿਹੜੀ ਝੋਲੀ ਵੱਲ ਵੇਖੀਏ ਤੇ ਰਿਕਾਰਡ ਤੋੜ ਦੂਗੀ ਇਹ ਬਣ ਜੇ ਕਰਮਾਂ ਵਾਲੀ।
ਹਾਂ
ਤੇ ਵੇਖੋ ਵੀ ਕਿੰਨੀਆਂ ਢਿੱਲਾਂ ਵੱਡੇ ਡੰਗਰ ਨੂੰ ਨਹੀਂ ਹੁੰਦੀਆਂ।
ਹੂੰ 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 ਬਿਲਕੁਲ।
ਬੱਚੀ ਛੋਟੀ ਜੀ ਆ, ਪਰ ਲੇਵੇ ਵੱਲੋਂ ਵੇਖੀਏ ਤੇ ਬਹੁਤੀ ਵੱਡੀ ਆ ਜੀ।
ਹਾਂ, ਕਾਰਨਾਮੇ ਵੱਡੇ ਆ।
ਹਾਂ।
ਹਾਂਜੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।